ਪ੍ਰੋਗਰਾਮ ਨਾਲ ਜੁੜੇ ਦਰਸ਼ਕਾਂ ਦਾ ਸਵਾਗਤ ਹੈ ਜੀ। ਸਭ ਤੋਂ ਪਹਿਲਾਂ ਪਿਆਰ ਤੇ ਸਤਿਕਾਰ ਨਾਲ ਸਤਿ ਸ਼੍ਰੀ ਅਕਾਲ। ਅੱਜ ਇਸ ਪ੍ਰੋਗਰਾਮ ਦੇ ਵਿੱਚ ਆਪਾਂ ਗੱਲਬਾਤ ਕਰਾਂਗੇ ਸਿਫਤ ਕੌਰ ਸਮਰਾ ਨਾਲ, ਜਿਹੜੇ ਫਰੀਦਕੋਟ ਦੇ ਜੰਮੇ ਜਾਏ ਨੇ ਤੇ olympics ਦੇ ਵਿੱਚ ਅਸੀਂ ਉਹਨਾਂ ਨੂੰ ਪਾਰਟੀਸਪੇਟ ਕਰਦੇ ਦੇਖਿਆ। ਛੋਟੀ ਉਮਰੇ ਇੱਥੋਂ ਤੱਕ ਜਾਣਾ, olympics ਦਾ ਤਜਰਬਾ, ਇਹ ਸਾਰੀਆਂ ਚੀਜ਼ਾਂ ਦੀ ਜਿਹੜੀ ਹੈ ਵਿਚਾਰਕ ਸਾਂਝ ਪਾਵਾਂਗੇ। ਸਭ ਤੋਂ ਪਹਿਲਾਂ ਕਰਦੇ ਹਾਂ ਸਵਾਗਤ। ਸਵਾਗਤ ਹੈ ਜੀ, ਸਤਿ ਸ਼੍ਰੀ ਅਕਾਲ। ਕੀ ਹਾਲ ਚਾਲ ਹੈ ਤੁਹਾਡਾ?
ਸਤਿ ਸ਼੍ਰੀ ਅਕਾਲ ਜੀ। ਵਧੀਆ, ਤੁਸੀਂ ਕਿਵੇਂ ਹੋ?
ਠੀਕ ਹੈ ਜੀ, ਬਹੁਤ ਵਧੀਆ। ਤੇ ਸ਼ੁਰੂਆਤ ਕਰਦੇ ਹਾਂ ਕਿ ਇੱਕ ਪਲੇਅਰ ਜਦੋਂ ਖੇਡਣਾ ਸ਼ੁਰੂ ਕਰਦਾ ਹੈ ਤਾਂ ਉਹਦਾ ਸੁਪਨਾ ਹੁੰਦਾ ਹੈ ਕਿ olympics 'ਚ ਜਾਣਾ ਹੈ। ਉਹ ਸੁਪਨੇ ਨੂੰ ਜਦੋਂ ਹਕੀਕਤ ਹੁੰਦੇ ਦੇਖਿਆ ਤੇ ਕਿਵੇਂ ਲੱਗਿਆ, ਪਾਰਟੀਸਪੇਟ ਕਰਕੇ ਕਿਵੇਂ ਲੱਗਿਆ?
ਮੈਨੂੰ ਲੱਗਦਾ ਜਦੋਂ ਇੱਥੇ ਸਾਡੇ ਟਰਾਇਲਸ ਹੋਏ ਆ ਤਾਂ ਉਸ ਤੋਂ ਬਾਅਦ ਰੈਂਕਿੰਗ ਨਾਲ ਦੀ ਨਾਲ ਆਈ ਹੈ, ਤਾਂ ਬਹੁਤ ਵਧੀਆ ਲੱਗਿਆ ਕਿ ਉੱਥੇ ਤੱਕ ਪਹੁੰਚਣ ਲਈ ਜਿੰਨਾ ਅਸੀਂ ਵਰਲਡ ਚੈਂਪੀਅਨਸ਼ਿਪ ਬਾਕੂ ਤੋਂ ਲੈ ਕੇ ਇੱਥੋਂ ਤੱਕ ਪਹੁੰਚੇ ਹਾਂ, ਜਿੰਨੇ ਹਰ ਇੱਕ ਮੈਚ ਤੇ ਆਪ ਨੂੰ ਪ੍ਰੂਫ ਕੀਤਾ ਹੈ ਕਿ ਉਹ ਐਟ the and ਜਾ ਕੇ ਸਫਲ ਹੋ ਗਿਆ, ਤਾਂ ਕਾਫੀ ਖੁਸ਼ੀ ਵਾਲਾ ਟਾਈਮ ਸੀਗਾ।
ਹੂੰ ਹੂੰ ਜੀ। ਅਹ ਉੱਥੇ ਜਾ ਕੇ ਜਦੋਂ ਜਾਂਦੇ ਹੋ, ਸੌ ਕਰੋੜ ਲੋਕ ਤੁਹਾਨੂੰ, ਸੌ ਜਾਣੇ ਨੂੰ ਸੌ ਕਰੋੜ ਬੰਦਾ ਪਿੱਛੋਂ ਵੇਖ ਰਿਹਾ, ਸਵਾ ਕੁ ਸੌ ਜਾਣਾ ਸੀ ਤਾਂ ਸੌ ਕਰੋੜ ਦੀ ਆਬਾਦੀ ਪਿੱਛੋਂ ਦੇਖ ਰਹੀ ਹੈ, ਜ਼ਿੰਮੇਵਾਰੀ ਹੈ, ਪ੍ਰੈਸ਼ਰ ਹੈ। ਜਦੋਂ ਉਸ ਗਰਾਊਂਡ 'ਚ ਉਤਰਦੇ ਹੋ ਜਾ ਕੇ, ਪ੍ਰੈਸ਼ਰ ਕਿੰਨਾ ਕੁ ਹੁੰਦਾ?
ਪਹਿਲਾਂ ਤਾਂ ਨਹੀਂ ਸੀ, ਬਟ ਕੰਪੀਟੀਸ਼ਨ ਤੋਂ ਇੱਕ ਦੋ ਦਿਨ ਪਹਿਲਾਂ ਥੋੜ੍ਹਾ ਜਿਹਾ ਫੀਲ ਹੋਣ ਲੱਗ ਗਿਆ ਸੀ, ਕਿਉਂਕਿ ਜਿਵੇਂ ਉੱਥੇ ਟੂਰਨਾ ਬਾਕੀ ਟੂਰਨਾਮੈਂਟ ਚੱਲ ਰਹੇ ਸੀ, ਮੈਡਲ ਆਉਣੇ ਸ਼ੁਰੂ ਹੋ ਗਏ ਸੀ ਤੇ ਕਈ ਇੰਡੀਅਨ ਆਏ ਹੋਏ ਸੀ, ਤਾਂ ਉਹਨਾਂ ਨੇ ਜਿਵੇਂ ਕਿਹਾ ਕਿ ਠੀਕ ਹੈ, ਹੁਣ ਤੁਹਾਡੀ ਵਾਰੀ ਹੈ। ਤੇ ਮੈਨੂੰ ਲੱਗਦਾ ਕਿਤੇ ਨਾ ਕਿਤੇ ਮੈਂ ਉਸ ਗੱਲ ਵਾਸਤੇ ਕਦੇ ਇਸ ਤੋਂ ਪਹਿਲਾਂ ਕਿਸੇ ਕੰਪੀਟੀਸ਼ਨ ਤੇ ਸੁਣਿਆ ਨਹੀਂ ਸੀ ਕਿਸੇ ਤੋਂ, ਤਾਂ ਉਹ ਥੋੜ੍ਹੀ ਜਿਹੀ ਚੀਜ਼ ਮੈਨੂੰ ਐਂ ਲੱਗਿਆ ਕਿ ਓਕੇ, ਕਾਫੀ ਜ਼ਿਆਦਾ ਮੇਰੇ ਤੇ ਧਿਆਨ ਦਿੱਤਾ ਜਾ ਰਿਹਾ, ਤੇ ਪ੍ਰੈਸ਼ਰ ਸੀਗਾ, ਬਟ ਕਵਰ ਹੋ ਗਿਆ ਸੀ, ਪਰ ਉਨਾ ਵਧੀਆ ਮੈਚ ਨਹੀਂ ਹੋਇਆ। ਤਾਂ ਮੈਨੂੰ ਲੱਗਦਾ ਕਿ
ਨਹੀਂ, ਮੈਂ ਮੈਂ ਕਹੂੰਗਾ ਕਿ ਪਾਰਟੀਸਪੇਟ ਕਰਨਾ, ਉੱਥੋਂ ਤੱਕ ਪਹੁੰਚਣਾ ਬਹੁਤ ਵੱਡੀ ਗੱਲ ਹੈ। ਠੀਕ ਹੈ, ਮੈਡਲ ਨਹੀਂ ਆਉਂਦਾ ਕੋਈ, ਉਸ ਵਕਤ ਦੇ ਕੁਝ ਕਾਰਨ ਹੋ ਸਕਦੇ ਨੇ ਉਹ ਉਸ ਸਮੇਂ, ਕਿਉਂਕਿ ਹਰ ਪਲੇਅਰ ਉੱਥੇ ਜਿੱਤਣ ਲਈ ਆਉਂਦਾ ਤੇ ਹਰ ਐਨ ਘਸ ਘਸ ਕੇ ਬਿਹਤਰੀਨ ਪਲੇਅਰ ਆਉਂਦਾ ਹਰ ਦੇਸ਼ ਦੇ ਵਿੱਚੋਂ।
ਹਾਂਜੀ। ਹੂੰ।
ਮੈਡਲ ਵਾਲੀ ਗੱਲ ਤਾਂ ਜੁਦਾ ਹੈ, ਪਰ ਉੱਥੇ ਜਾਣਾ ਵੀ, ਇੱਕ ਉਲੰਪੀਅਨ ਹੋਣਾ ਆਪਣੇ ਆਪ ਦੇ ਵਿੱਚ ਇੱਕ ਵੱਡਾ ਗੌਰਵ ਹੈ।
ਹਾਂਜੀ।
ਅੱਛਾ, ਇੱਕ ਚੀਜ਼ ਹੋਰ, ਉੱਥੇ ਜਦੋਂ ਜਾਂਦੇ ਹਾਂ ਅਸੀਂ, ਤੁਹਾਨੂੰ ਉੱਥੇ ਜਿਹੜੇ ਮੈਚ ਜਦੋਂ ਖੇਡਦੇ ਹੋ, ਜਦੋਂ ਤੁਸੀਂ ਸ਼ੁਰੂਆਤ ਕੀਤੀ ਹੈ ਤਾਂ olympics ਤੱਕ ਗਏ ਹੋ, ਕਿਹੜੀਆਂ-ਕਿਹੜੀਆਂ ਇੰਪਰੂਵਮੈਂਟਸ ਮਹਿਸੂਸ ਕਰਦੇ ਹੋ ਆਪਣੇ ਆਪ 'ਚ?
ਮੈਨੂੰ ਲੱਗਦਾ ਹਰ ਇੱਕ ਕੰਪੀਟੀਸ਼ਨ ਤੋਂ ਤੁਹਾਨੂੰ ਥੋੜ੍ਹਾ ਥੋੜ੍ਹਾ ਸਿੱਖਣ ਨੂੰ ਮਿਲਦਾ। ਤਾਂ ਅਗਰ ਮੈਂ ਉੱਥੇ ਜਾ ਕੇ ਵੀ ਗੱਲ ਕਰਾਂ ਤਾਂ ਉੱਥੇ ਜਾ ਕੇ ਵੀ ਮੈਨੂੰ ਇਹ ਚੀਜ਼ ਰਿਅਲਾਈਜ਼ ਹੋਈ ਕਿ ਨਹੀਂ, ਹਜੇ ਹੋਰ ਵੀ ਕਾਫੀ ਚੀਜ਼ਾਂ ਜਿਹਨਾਂ ਨੂੰ ਮੈਨੂੰ ਧਿਆਨ ਦੇਣ ਦੀ ਲੋੜ ਹੈ। ਬਟ ਉੱਥੇ ਤੱਕ ਪਹੁੰਚਣ ਲਈ ਉਸ ਤੋਂ ਪਹਿਲਾਂ ਜਿਹੜੇ ਕੰਪੀਟੀਸ਼ਨ ਹੋਏ ਜਾਂ ਜਿਹੜੇ ਮੈਂ ਟ੍ਰੇਨਿੰਗ ਦੇ ਵਿੱਚ ਟ੍ਰੇਨਿੰਗ ਕੀਤੀ ਹੈ, ਉਹਦੇ 'ਚ ਵੀ ਮੈਨੂੰ ਐਂ ਲੱਗਦਾ ਸੀ ਕਿ ਅੱਛਾ, ਇਹ ਚੀਜ਼ ਐਂ ਹੋ ਸਕਦੀ ਹੈ। ਤਾਂ ਤੁਸੀਂ ਜਿੰਨਾ ਮੈਂ ਪਹਿਲਾਂ ਇੰਟਰਨੈਸ਼ਨਲ ਖੇਲਿਆ ਤੇ ਇੱਥੋਂ ਤੱਕ ਪਹੁੰਚਣ 'ਚ ਮੈਨੂੰ ਲੱਗਦਾ ਬਹੁਤ ਸਾਰੀਆਂ ਚੀਜ਼ਾਂ ਹੈ ਜਿਹੜੇ ਮੈਨੂੰ ਹੌਲੀ ਹੌਲੀ ਸਮਝ ਆਈਆਂ, ਤਾਂ ਮੈਨੂੰ ਲੱਗਦਾ ਹਜੇ ਅਗਲੇ ਕੰਪੀਟੀਸ਼ਨਸ ਲਈ ਵੀ ਮੈਨੂੰ ਹੌਲੀ ਹੌਲੀ ਚੀਜ਼ਾਂ ਹੋਰ ਸਮਝਣ ਦੀ ਲੋੜ ਹੈਗੀ ਹੈ।
ਸਿਰਫ ਇੱਕ ਚੀਜ਼ ਬਹੁਤ ਪਰਸੈਪਸ਼ਨ ਹੁੰਦੀਆਂ, ਕੁਛ ਭਰਮ ਹੁੰਦੇ ਆ, ਧਾਰਨਾਵਾਂ ਹੁੰਦੀਆਂ ਕਿ ਭਰਮ ਹੁੰਦੇ।
ਹੂੰ
ਸ਼ੂਟਿੰਗ ਦੇ ਵਿੱਚ ਜਦੋਂ ਤੁਸੀਂ ਸ਼ੁਰੂਆਤ ਕੀਤੀ ਸੀ, ਕੁਛ ਚੀਜ਼ਾਂ ਕਿਹਾ ਹੋਣਾ ਵੀ ਆਹ ਨਹੀਂ ਕਰਨਾ, ਬਹੁਤ ਕਹਿੰਦੇ ਵਰਕਆਊਟ ਘੱਟ ਕਰੋ, ਜਿਮ ਨਹੀਂ ਜਾਣਾ, ਕੁਛ ਇਸ ਤਰ੍ਹਾਂ ਦੇ ਭਰਮ ਹੈਗੇ।
ਹੂੰ
ਤੁਸੀਂ ਕਿਹੜੀਆਂ ਚੀਜ਼ਾਂ ਤੁਹਾਡੇ ਦਿਮਾਗ 'ਚ ਸੀ ਜਿਹੜੀਆਂ ਹੌਲੀ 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 ਸਾਫ਼ ਹੁੰਦੀਆਂ ਗਈਆਂ?
ਜਦੋਂ ਗੇਮ ਸ਼ੁਰੂ ਕੀਤੀ ਸੀ ਤਾਂ ਉਦੋਂ ਵਰਕਆਊਟ ਦਾ ਨਹੀਂ ਪਤਾ ਸੀ, ਤਾਂ ਉਦੋਂ ਐਂ ਹੁੰਦਾ ਸੀ ਕਿ ਨਹੀਂ, ਸਿਰਫ ਟ੍ਰੇਨਿੰਗ ਕਰ ਲਓ, ਕਿ ਇਹਦੇ 'ਚ ਕਿਹੜਾ ਕੁਛ ਭੱਜਣਾ ਹੈ। ਬਟ ਜਦੋਂ ਮੈਂ ਟੀਮ ਦੇ ਵਿੱਚ ਆਈ ਹਾਂ, ਉਦੋਂ ਮੈਨੂੰ ਪਤਾ ਲੱਗਿਆ ਕਿ ਨਹੀਂ, ਤੁਸੀਂ ਭਾਵੇਂ ਟ੍ਰੇਨਿੰਗ ਘੱਟ ਕਰੋ, ਵਰਕਆਊਟ ਜ਼ਿਆਦਾ ਇੰਪੋਰਟੈਂਟ ਹੈ। ਤਾਂ ਵਿੱਚੋਂ ਇਹ ਵੀ ਹੋਇਆ ਕਿ ਅਸੀਂ ਜ਼ਿਆਦਾ ਟਾਈਮ ਵਰਕਆਊਟ ਕਰਦੇ ਹਾਂ ਟ੍ਰੇਨਿੰਗ ਦਾ ਸੈਸ਼ਨ ਘਟਾ ਕੇ, ਕਿਉਂਕਿ ਵਰਕਆਊਟ ਤੁਹਾਡੇ ਮਸਲਸ ਨੂੰ, ਐਟ the and ਸਾਨੂੰ ਮਸਲ ਮੈਮਰੀ ਦੀ ਜ਼ਿਆਦਾ ਲੋੜ ਹੈ, ਤੁਹਾਡੇ ਮਸਲਸ ਨੂੰ ਪੂਰਾ ਚੰਗੀ ਤਰ੍ਹਾਂ ਬਿਲਡ ਅਪ ਕਰਦਾ, ਫਿਰ ਤੁਹਾਡੇ ਮਾਈਂਡ ਨੂੰ ਬਹੁਤ ਵਧੀਆ ਬਿਲਡ ਅਪ ਕਰਦਾ। ਤਾਂ ਮੈਂ ਵਰਕਆਊਟ ਬਹੁਤ ਲੇਟ ਸ਼ੁਰੂ ਕੀਤਾ ਜਾ ਕੇ। ਤਾਂ ਇੱਕ ਇਹ ਚੀਜ਼ ਹੈ ਜੋ ਮੈਨੂੰ ਲੱਗਦਾ ਕਿ ਨਵੇਂ ਐਥਲੀਟਸ ਨੂੰ ਨਹੀਂ ਪਤਾ ਹੁੰਦੀ, ਤਾਂ ਉਹਨਾਂ ਨੂੰ ਐਂ ਹੁੰਦਾ ਕਿ ਸਿਰਫ ਟ੍ਰੇਨਿੰਗ ਕਰ ਲਓ, ਕਿ ਬਸ ਹਾਂ ਸਾਰਾ ਟਾਈਮ ਟ੍ਰੇਨਿੰਗ ਕਰ ਲਓ, ਬਟ ਉਸ ਤੋਂ ਜ਼ਿਆਦਾ ਟ੍ਰੇਨਿੰਗ ਘੱਟ ਕਰਕੇ ਵੀ ਜਿਮ ਟ੍ਰੇਨਿੰਗ ਜ਼ਿਆਦਾ ਕਰੋਗੇ ਤਾਂ ਕਾਫੀ ਫਰਕ ਪੈਂਦਾ।
ਇੱਕ ਸ਼ੂਟਰਸ ਦੇ ਆਉਂਦਾ ਕਿ ਗੇਮ ਜਿਹੜੀ ਮਾਨਸਿਕ ਤੌਰ 'ਤੇ ਜਾਂ ਕਹਿੰਦੇ ਕਿ ਬਹੁਤ ਸੂਖਮ ਹੈ, ਧਿਆਨ ਦੇਣਾ, ਕੰਸੰਟਰੇਸ਼ਨ ਵਾਲੀ ਗੇਮ ਹੈ। ਮਾਨਸਿਕ ਤੌਰ 'ਤੇ ਇਸ ਨੂੰ ਤਿਆਰ ਕਰਨ ਲਈ ਕੋਈ ਮੈਂਟਲ ਟ੍ਰੇਨਿੰਗ, ਕੋਈ ਇਸ ਤਰ੍ਹਾਂ ਦੀ ਪ੍ਰੈਕਟਿਸ ਬਾਰੇ ਤੁਸੀਂ ਕੀ ਕੀ ਕਹਿੰਦੇ ਹੋ ਜਾਂ ਕੀ ਸੋਚਦੇ ਹੋ?
ਮੈਂ ਜਿਵੇਂ ਹਜੇ ਕੋਈ ਉਵੇਂ ਸ਼ੁਰੂ ਨਹੀਂ ਕੀਤੀ ਸੀ, ਤੇ ਮੇਰਾ ਇਹ ਹੁੰਦਾ ਹੈ ਕਿ ਅਗਰ ਮੈਂ ਲੇਨ 'ਤੇ ਹਾਂ ਤਾਂ ਉੱਥੇ ਉਸ ਟਾਈਮ 'ਤੇ ਮੈਂ ਬਹੁਤ ਹਰੇਕ ਇੱਕ ਛੋਟੀ ਛੋਟੀ ਬਰੀਕੀ ਨੂੰ ਸਮਝੂੰਗੀ, ਤਾਂ ਉਹ ਚੀਜ਼ ਨੂੰ ਮੈਂ ਆਪਣੇ ਦਿਮਾਗ 'ਚ ਰੱਖੂੰਗੀ। ਤਾਂ ਮੇਰੇ ਹਿਸਾਬ ਨਾਲ ਮੇਰੀ ਮੈਂਟਲ ਟ੍ਰੇਨਿੰਗ ਉਹ ਲੇਨ 'ਤੇ ਹੀ ਹੁੰਦੀ ਹੈ ਜ਼ਿਆਦਾ, ਕਿ ਅੱਛਾ ਇਹ ਚੀਜ਼ ਅਗਰ ਮੈਂ ਤੁਹਾਨੂੰ ਛੋਟਾ ਜਿਹਾ ਐਗਜ਼ਾਮਪਲ ਦੇਵਾਂ ਕਿ ਅਗਰ ਮੇਰੀ ਬਰੀਥਿੰਗ ਹੈ ਤਾਂ ਮੈਂ ਇਸ ਬਰੀਥ ਦੇ ਨਾਲ ਮੇਰਾ ਸ਼ਾਟ ਕਿੱਥੇ ਜਾਊਗਾ, ਤੇ ਅਗਰ ਮੈਂ ਉਸ 'ਤੇ ਧਿਆਨ ਨਹੀਂ ਦਿੰਦੀ ਤਾਂ ਉਹ ਕਿਵੇਂ ਜਾਊਗੀ। ਤਾਂ ਮੈਂ ਆਪਦੀ ਜ਼ਿਆਦਾ ਮੈਂਟਲ ਟ੍ਰੇਨਿੰਗ ਲੇਨ 'ਤੇ ਹੀ ਕਰਦੀ ਹਾਂ, ਤਾਂ ਮੈਂ ਬਾਅਦ 'ਚੋਂ ਇਹੋ ਜਿਹੇ ਸੈਸ਼ਨਸ ਵਗੈਰਾ ਨਹੀਂ ਕੀਤੇ ਸੀ।
ਜੀ, ਇੱਕ ਬਹੁਤ ਚਰਚਾ ਰਹੀ ਕਿ ਤੁਸੀਂ ਜਦੋਂ ਮੈਚ ਖੇਡਦੇ ਹੋ ਤਾਂ ਸੋਸ਼ਲ ਮੀਡੀਆ ਜਾਂ ਕੋਈ ਵੀ ਇਸ ਤਰ੍ਹਾਂ ਦੀ ਚੀਜ਼ ਜਿਹੜਾ ਤੁਹਾਡਾ ਧਿਆਨ ਭਟਕਾਉਂਦੀ ਹੈ, ਉਹ ਤੁਸੀਂ ਨਾ ਵਰਤੋ। ਤੁਸੀਂ ਸੋਸ਼ਲ ਮੀਡੀਆ 'ਤੇ ਬਹੁਤ ਐਕਟਿਵ ਰਹਿੰਦੇ ਹੋ, ਇਹ ਇਹਦੇ ਬਾਰੇ ਕੀ ਸੋਚਦੇ ਹੋ?
ਮੈਨੂੰ ਲੱਗਦਾ ਸੋਸ਼ਲ ਮੀਡੀਆ ਅੱਜ ਦੇ ਟਾਈਮ ਤੋਂ ਸਭ ਤੋਂ ਜ਼ਿਆਦਾ ਸੋਸ਼ਲ ਮੀਡੀਆ ਹੀ ਹੈ ਜਿਹੜਾ ਤੁਹਾਨੂੰ ਲੋਕਾਂ ਤੱਕ ਤੁਹਾਨੂੰ ਪਹੁੰਚਾਉਂਦਾ। ਤੇ ਬਾਕੀ ਇੱਕ ਇਹ ਵੀ ਗੱਲ ਹੈਗੀ ਹੈ ਕਿ ਬੰਦਿਆਂ ਨੂੰ ਲੱਗਦਾ ਹੈ ਕਿ ਸੋਸ਼ਲ ਮੀਡੀਆ ਐਥਲੀਟ ਖੁਦ ਚਲਾ ਰਿਹਾ, ਬਟ ਬਹੁਤ ਆਏਂ ਹੈ ਕਿ ਸਾਰਿਆਂ ਨਾਲ ਕੋਈ ਨਾ ਕੋਈ ਏਜੰਸੀਜ਼ ਹੈਗੀਆਂ, ਜਾਂ ਤਾਂ ਕਿਸੇ ਦਾ ਕੋਈ ਫੈਮਿਲੀ ਫਰੈਂਡ ਚਲਾ ਰਿਹਾ ਹੁੰਦਾ ਜਾਂ ਉਹਨਾਂ ਦੀ ਏਜੰਸੀਜ਼ ਚਲਾ ਰਹੀਆਂ ਹੁੰਦੀਆਂ ਸੋਸ਼ਲ ਮੀਡੀਆ।
ਜੀ,
ਤਾਂ ਇੱਕ ਇਹ ਚੀਜ਼ ਹੈ ਜਿਹੜੀ ਲੋਕਾਂ ਨੂੰ ਨਹੀਂ ਪਤਾ ਕਿ ਜ਼ਰੂਰੀ ਨਹੀਂ ਹੈ ਕਿ ਐਥਲੀਟ ਹੀ ਚਲਾ ਰਿਹਾ ਹੋਵੇ, ਉਹਨਾਂ ਦੀ ਮੈਨੇਜਿੰਗ ਕੰਪਨੀ ਹੁੰਦੀ ਹੈ।
ਆਹ ਸਾਨੂੰ ਤਾਂ ਐਂ ਲੱਗਦਾ ਵੀ ਮੈਚ ਖੇਡਦਾ ਖੇਡਦੇ ਵੀ ਤਸਵੀਰਾਂ ਪਾਈਆਂ ਜਾ ਰਹੀਆਂ।
ਨਹੀਂ, ਉਹ ਉਹਨਾਂ ਦੀ ਮੈਨੇਜਿੰਗ ਕੰਪਨੀ ਹੁੰਦੀ ਹੈ, ਉਹ ਸੋਸ਼ਲ ਮੀਡੀਆ ਹੈਂਡਲ ਕਰ ਰਹੀ ਹੁੰਦੀ ਹੈ।
ਇਹ ਇਹ ਚਲੋ ਇਹ ਵੀ ਤੁਸੀਂ ਸਪਸ਼ਟ ਕੀਤਾ, ਚੰਗੀ ਗੱਲ ਹੈ।
Olympics ਦੇ ਵਿੱਚ ਜਦੋਂ ਤੁਸੀਂ ਉਤਰਦੇ ਹੋ ਜਾ ਕੇ, ਉਸ ਸੁਪਨਿਆਂ ਦੇ ਮੈਦਾਨ ਦੇ ਵਿੱਚ ਉਤਰਦੇ ਹੋ, ਉਸ ਦਿਨ ਦੇ ਕੀ ਅਹਿਸਾਸ ਸੀ?
ਉਸ ਦਿਨ ਪੰਜਾਹ ਮੀਟਰ ਮੈਨ ਦਾ ਸਵਪਨਿਲ ਵੀਰੇ ਦਾ ਫਾਈਨਲ ਚੱਲ ਰਿਹਾ ਸੀ, ਜਿਸ ਦਿਨ ਸਾਡਾ ਮੈਚ ਸ਼ੁਰੂ ਹੋਣਾ ਸੀ। ਤਾਂ ਉਹਨਾਂ ਦਾ ਬ੍ਰੌਂਜ਼ ਆਇਆ ਤੇ ਉਸ ਤੋਂ ਬਾਅਦ ਅਸੀਂ ਰੇਂਜ ਤੇ ਪਹੁੰਚੇ ਹਾਂ ਤੇ ਉਹ ਇੱਕ ਥਾਟ ਸੀਗਾ ਕਿ ਓਕੇ, ਜੋ ਹੈ ਅੱਜ ਹੀ ਹੈ, ਜੋ ਇੰਨੇ ਟਾਈਮ ਦੀ ਪ੍ਰੈਕਟਿਸ ਹੈ ਜਾਂ ਤੁਸੀਂ ਕਹੋ ਕਿ ਤਪੱਸਿਆ ਹੈ, ਉਹ ਅੱਜ ਉਹਦਾ ਰਿਜ਼ਲਟ ਹੈ। ਤਾਂ ਥੋੜ੍ਹਾ ਜਿਹਾ ਡਰ ਤਾਂ ਸੀਗਾ ਕਿ ਕੀ ਹੋਊਗਾ, ਕਿ ਠੀਕ ਹੈ ਲਿਮਿਟਿਡ ਐਥਲੀਟਸ ਹੈ, ਕੁਛ ਐਂ ਵੀ ਨਹੀਂ ਹੈ ਕਿ ਤੁਹਾਨੂੰ ਇੱਕ ਹੋਰ, ਜਿਵੇਂ ਤੁਸੀਂ ਵਰਲਡ ਕੱਪਸ ਜਾਂ ਵਰਲਡ ਚੈਂਪੀਅਨਸ਼ਿਪਸ ਖੇਡਦੇ ਹੋ ਤਾਂ ਤੁਹਾਡੇ ਦੋ ਰਿਲੇਜ਼ ਹੁੰਦੀਆਂ, ਤੁਸੀਂ ਇੱਕ ਰਿਲੇ 'ਚ ਸਿਰਫ ਕੁਆਲੀਫਾਈ ਕਰਨਾ ਹੁੰਦਾ ਦੂਜੇ 'ਚ ਜਾਣ ਵਾਸਤੇ, ਤਾਂ ਉੱਧਰ ਤੁਸੀਂ ਜ਼ਿਆਦਾ ਧਿਆਨ ਨਾਲ ਖੇਡਦੇ ਹੋ ਕਿਉਂਕਿ ਉਸ 'ਚੋਂ ਅੱਗੇ ਫਾਈਨਲ ਜਾਣਾ ਹੈ, ਕਿ ਇਹਦੇ 'ਚ ਤਾਂ ਸਿਰਫ ਹੈ ਹੀ ਇੱਕ। ਤਾਂ ਮੈਨੂੰ ਲੱਗਦਾ ਸਾਰਾ ਕੁਛ ਕਾਫੀ ਮਿਕਸਚਰ ਸੀ, ਤਾਂ ਕਾਫੀ ਕੁਛ ਚੱਲ ਰਿਹਾ ਸੀ ਦਿਮਾਗ 'ਚ ਕਿ ਕਿਵੇਂ ਆਪਦੇ ਆਪ ਨੂੰ ਸ਼ਾਂਤ ਰੱਖਣਾ ਹੈ, ਕਿਵੇਂ ਕੀ ਕਰਨਾ ਹੈ। ਤਾਂ ਬਟ ਐਟ the and ਮੈਂ ਅਗਰ ਕਹੂੰਗੀ ਤਾਂ ਬਹੁਤ ਡਿਫਰੈਂਟ ਐਕਸਪੀਰੀਅੰਸ ਸੀ ਇੰਨੇ ਵੱਡੇ ਮੈਚ 'ਤੇ ਜਾ ਕੇ ਇਹ ਐਕਸਪੀਰੀਅੰਸ ਕਰਨਾ। ਤਾਂ ਉਹਨੂੰ ਆ ਕੇ ਵੀ ਥੋੜ੍ਹਾ ਜਿਹਾ ਕਾਫੀ ਟਾਈਮ ਲੱਗਿਆ ਉਹਨੂੰ ਸਮਝਣ ਲਈ ਕਿ ਓਕੇ ਕਿਵੇਂ ਹੋਇਆ। ਤਾਂ ਫਿਰ ਮੈਨੂੰ ਲੱਗਦਾ ਕਿ ਏਸ਼ੀਅਨ ਗੇਮਸ, ਮੈਂ ਇਸ ਤੋਂ ਪਹਿਲਾਂ ਜਿਹੜਾ ਵੱਡਾ ਕੰਪੀਟੀਸ਼ਨ ਸੀਗਾ ਉਹ ਤੇ ਇਹਦੇ 'ਚ ਜ਼ਮੀਨ ਆਸਮਾਨ ਦਾ ਫਰਕ ਹੈ।
ਜਦੋਂ ਜਦੋਂ ਸਾਡੀਆਂ ਇੱਛਾਵਾਂ ਬਹੁਤ ਹੁੰਦੀਆਂ, ਜਿਹੜੇ ਅਸੀਂ ਦਰਸ਼ਕ ਤੁਹਾਨੂੰ ਦੇਖ ਰਹੇ ਹਾਂ, ਦੇਸ਼ ਨੂੰ ਬੜੀਆਂ ਇੱਛਾਵਾਂ ਹੁੰਦੀਆਂ ਆਪਣੇ ਐਥਲੀਟ ਦੇ ਵਿੱਚ ਵੀ ਮੈਡਲ ਹੀ ਲੈ ਕੇ ਆਉਣਾ, ਕਿਉਂਕਿ ਹਰ ਬੰਦਾ ਉੱਥੇ ਮੈਡਲ ਹੀ ਲੈਣ ਗਿਆ ਹੁੰਦਾ, ਕਿਸੇ ਨੂੰ ਆਪਾਂ ਘੱਟ ਨਹੀਂ ਸਮਝ ਸਕਦੇ।
ਹੂੰ ਹਾਂਜੀ।
ਹਰ ਬੰਦਾ ਉਸ ਪੈਮਾਨੇ ਦੇ ਵਿੱਚੋਂ ਗੁਜ਼ਰ ਕੇ ਆਇਆ ਹੁੰਦਾ ਕਿ ਹਰ ਬੈਸਟ। ਜਦੋਂ ਤੁਹਾਨੂੰ ਤਾਂ ਪਤਾ ਹੁੰਦਾ ਵੀ ਨਹੀਂ, ਇੱਥੋਂ ਤੱਕ ਪਹੁੰਚਣਾ ਜਾਂ ਇਸ ਕੰਪੀਟੀਸ਼ਨ ਦੇ ਵਿੱਚ ਖੜੇ ਹੋਣਾ ਬਹੁਤ ਵੱਡਾ ਗੌਰਵ ਹੈ, ਉਸ ਚੀਜ਼ ਨੂੰ ਤੁਸੀਂ ਕਿਵੇਂ ਫੇਸ ਕਰਦੇ ਹੋ ਜਦੋਂ ਮੈਡਲ ਦੀਆਂ ਇੱਛਾਵਾਂ ਬਹੁਤ ਹੁੰਦੀਆਂ, ਪਲੇਅਰ ਦੀ ਆਪਣੀ ਜਿਹੜੀ ਵਿਚਾਰਧਾਰਾ ਹੈ ਉਹ ਹੋਰ ਤਰ੍ਹਾਂ ਦੀ
ਦੁੱਖ ਤਾਂ ਹੁੰਦਾ ਹੀ ਹੈ। ਕਿ ਮੈਨੂੰ ਯਾਦ ਹੈ ਜੋ ਕੰਪੀਟੀਸ਼ਨ ਤੋਂ ਬਾਅਦ, because ਮੈਨੂੰ ਪਤਾ ਲੱਗ ਰਿਹਾ ਸੀ ਕਿ ਇਹ ਉਵੇਂ ਨਹੀਂ ਹੋ ਰਿਹਾ ਜਿਵੇਂ ਨਾਰਮਲੀ ਮੇਰੇ ਹੁੰਦਾ ਹੈ, ਹੋਣਾ ਚਾਹੀਦਾ ਵੀ ਸੀ, ਤੇ ਜਿਵੇਂ ਮੇਰਾ ਹੁੰਦਾ ਉਵੇਂ ਬਿਲਕੁਲ ਨਹੀਂ ਸੀ।
ਹੋਣਾ ਚਾਹੀਦਾ ਸੀ?
ਤਾਂ ਮੈਨੂੰ ਲੱਗਦਾ ਕਿ ਜਾਂ ਤਾਂ ਮੇਰਾ ਦਿਨ ਹੀ ਨਹੀਂ ਸੀਗਾ ਕਿ ਇੰਨੀ ਜ਼ਿਆਦਾ ਸਕੋਰ ਡਾਊਨ ਆਣਾ, ਜਾਂ ਫਿਰ ਜਿਵੇਂ ਮੈਂ ਚਲਾ ਰਹੀ ਸੀ ਕਿ ਜੋ ਮੈਂ ਚਾਹ ਰਹੀ ਸੀ ਉਹ ਹੋ ਹੀ ਨਹੀਂ ਰਿਹਾ ਸੀ। ਬਟ ਉਹਨੂੰ ਆ ਕੇ ਠੀਕ ਕਰਨਾ ਜਾਂ ਉਸ ਬ੍ਰੇਕਡਾਊਨ ਚੋਂ ਨਿਕਲਣਾ, ਉਹ ਮੇਰੇ ਨਾਲ ਬਹੁਤ ਔਖਾ ਕੰਮ ਹੈ। ਤਾਂ ਕਾਫੀ ਟਾਈਮ ਬਾਅਦ ਮੈਂ ਉਹ ਚੀਜ਼ ਫੇਸ ਕੀਤੀ। ਤਾਂ ਪਰ ਐਟ the and ਆਪਾਂ ਉਹੀ ਕਹਿ ਸਕਦੇ ਹਾਂ ਕਿ ਸਪੋਰਟਸ ਲਾਈਫ ਹੀ ਇਹ ਹੈ, ਫੇਲੀਅਰ ਤੇ ਤੁਸੀਂ ਜਿੱਤਣਾ। ਤਾਂ ਅਗਰ ਤੁਸੀਂ ਸਿਰਫ ਉਹ ਕਹਿੰਦੇ ਨਾ ਕਿ ਤੁਸੀਂ ਫੇਲੀਅਰ ਨੂੰ ਟੇਸਟ ਕਰੋਗੇ ਤਾਂ ਹੀ ਤੁਹਾਨੂੰ ਜਿੱਤ ਦਾ ਮਜ਼ਾ ਆਊਗਾ। ਤਾਂ ਉਹ ਚੀਜ਼ ਹੈ ਕਿ ਠੀਕ ਹੈ, ਪਤਾ ਲੱਗ ਗਿਆ। ਤੇ ਇਸ ਤੋਂ ਬਾਅਦ ਹੁਣ ਜੋ ਅਗਲੇ ਕੰਪੀਟੀਸ਼ਨਸ ਹੋਣਗੇ ਉਸ 'ਤੇ ਮੈਂ ਕਿੰਨੇ ਹੋਰ ਸਟਰੋਂਗਲੀ ਵਾਪਸ ਜਾਣਾ ਹੈ, ਜਾਂ ਕਿੰਨਾ ਕੁ ਜੋ ਇੱਥੇ ਗਲਤੀਆਂ ਜਾਂ ਇੱਥੇ ਜੋ ਮੇਰੀ ਮੈਂਟਲ ਸਟੇਟ ਸੀ ਉਹਨੂੰ ਹੋਰ ਕਿਵੇਂ ਸਟਰੋਂਗ ਕਰਨਾ ਹੈ, ਤਾਂ ਉਹ ਚੀਜ਼ਾਂ ਕਾਫੀ ਇੰਪੋਰਟੈਂਟ ਹੈ।
ਜਦੋਂ ਅਸੀਂ ਫਰੀਦਕੋਟ ਤੁਸੀਂ ਰਹਿੰਦੇ ਹੋ, ਇੱਥੇ ਆਪਾਂ ਵਸਦੇ ਹਾਂ, ਤਾਂ ਕੁਝ ਲੋਕਾਂ ਨੂੰ ਮਿਲਣ ਦੀ ਤਮੰਨਾ ਹੁੰਦੀ ਹੈ। ਜਦੋਂ ਤੁਸੀਂ olympics ਤੋਂ ਆਏ, ਬਹੁਤ ਸਾਰੇ ਲੋਕਾਂ ਨੂੰ ਮਿਲਿਆ, ਅਸੀਂ ਤੁਹਾਨੂੰ ਮੀਡੀਆ ਦੇ ਰਾਹੀਂ ਦੇਖਿਆ ਕਿ ਤੁਸੀਂ ਮਿਲਦੇ ਰਹੇ ਹੋ। ਕੋਈ ਖਾਸ ਯਾਦ ਜਾਂ ਕਿਸੇ ਨੂੰ ਖਾਸ ਮਿਲਣ ਦੀ ਤਮੰਨਾ ਹੋਵੇ, ਉਹ ਪੂਰੀ ਹੋਈ ਹੈ?
ਅਸੀਂ ਪਹਿਲਾਂ ਆ ਕੇ ਪ੍ਰੈਜ਼ੀਡੈਂਟ ਮਿਲੇ, ਫਿਰ ਅਸੀਂ ਪ੍ਰਾਈਮ ਮਿਨਿਸਟਰ ਨੂੰ ਮਿਲੇ, ਫਿਰ ਹੁਣੇ ਸਾਨੂੰ ਰੀਸੈਂਟਲੀ ਅੰਬਾਨੀ ਹਾਊਸ ਬੁਲਾਇਆ ਗਿਆ। ਤਾਂ ਸਭ ਤੋਂ ਵਧੀਆ ਗੱਲ ਇਹ ਸੀ ਕਿ ਨਹੀਂ ਤਾਂ ਹੁੰਦਾ ਕਿ ਸਿਰਫ ਮੈਡਲਿਸਟ ਨੂੰ ਬੁਲਾਇਆ ਜਾਂਦਾ ਹੈ, ਬਟ ਇਹਨਾਂ ਨੇ ਸਾਰੇ ਪਾਰਟਿਸਪੈਂਟਸ, ਮੈਡਲਿਸਟ ਸਾਰਿਆਂ ਨੂੰ ਬੁਲਾਇਆ, ਸਾਰਿਆਂ ਨੂੰ ਠੀਕ ਹੈ, ਜਿਹੜੇ ਜਿੱਤੇ ਉਹਨਾਂ ਨੂੰ ਵਧਾਈਆਂ ਦਿੱਤੀਆਂ ਤੇ ਜਿਹੜੇ ਨਹੀਂ ਜਿੱਤ ਕੇ ਆਏ ਉਹਨਾਂ ਨੂੰ ਵੀ ਮੋਰਲ ਸਪੋਰਟ ਦਿੱਤੀ ਕਿ ਤੁਸੀਂ ਉੱਥੋਂ ਤੱਕ ਪਹੁੰਚੇ ਤੇ ਬਹੁਤ ਵੱਡਾ ਕੰਟਿੰਜੈਂਟ ਗਿਆ ਸੀ ਐਤਕੀ ਤੇ ਬਹੁਤ ਵਧੀਆ ਗੱਲ ਹੈ। ਤਾਂ ਬਹੁਤ ਵਧੀਆ ਲੱਗਿਆ ਕਿ ਸਾਰਿਆਂ ਨੇ ਆ ਕੇ ਤੁਹਾਨੂੰ ਮੋਰਲ ਸਪੋਰਟ ਵੀ ਦਿੱਤੀ ਹੈ ਕਿ ਸਿਰਫ ਆਏਂ ਨਹੀਂ ਹੋਇਆ ਕਿ ਨਹੀਂ ਕਿ ਸਿਰਫ ਮੈਡਲਿਸਟ ਹੀ ਹੈ। ਤਾਂ ਇਹ ਵਧੀਆ ਚੀਜ਼ ਲੱਗੀ ਮੈਨੂੰ।
ਬਹੁਤ ਸਾਰੇ ਅਸੀਂ ਇੱਥੇ ਰਹਿੰਦੇ ਹਾਂ, ਯੰਗ ਉਮਰ ਹੈ ਤੁਹਾਡੀ, ਬਹੁਤ ਸਾਰੇ ਫਿਲਮ ਸਟਾਰਾਂ ਨੂੰ ਮਿਲਣ ਦਾ ਮੌਕਾ ਮਿਲਿਆ। ਉੱਥੇ ਜਾ ਕੇ ਇੱਕ ਮਾਣ ਹੋਇਆ ਕਿ ਮੈਂ ਇੱਕ ਪਲੇਅਰ ਹਾਂ, ਤਾਂ ਇੱਕ ਮੇਰੀ ਗੇਮ ਕਰਕੇ ਮੈਨੂੰ ਇੱਥੇ ਆਉਣ ਦਾ ਮੌਕਾ ਮਿਲਿਆ?
ਹਾਂਜੀ, ਅਸੀਂ ਹੁਣੇ ਰਣਵੀਰ ਸਿੰਘ ਜਿਵੇਂ ਮਿਲੇ ਤੇ ਉਹਨਾਂ ਨੇ ਬਹੁਤ ਵਧੀਆ ਤਰੀਕੇ ਨਾਲ ਹਰ ਇੱਕ ਇੱਕ ਐਥਲੀਟ ਨੂੰ, ਉਹਨਾਂ ਨੂੰ ਪਤਾ ਸੀ ਕਿ ਕਿਹੜੀ ਗੇਮ ਦਾ ਹੈ, ਤਾਂ ਉਹਨਾਂ ਨੇ ਬਹੁਤ ਵਧੀਆ ਤਰੀਕੇ ਨਾਲ
ਅੱਛਾ, ਇੰਨਾ ਬਰੀਕੀ ਨਾਲ ਦੇਖਦੇ ਹੋ?
ਉਹਨਾਂ ਨੇ ਸੀਰੀਅਸਲੀ ਉਹਨਾਂ ਦੀ ਐਨਰਜੀ ਜੋ ਸੀਗੀ ਤੇ ਉਹਨਾਂ ਨੇ ਜਿਵੇਂ ਜਿਵੇਂ ਹਰ ਇੱਕ ਐਥਲੀਟ ਨਾਲ ਪਿਕਚਰ ਕਰਾਈ ਤੇ ਉਹਨਾਂ ਨਾਲ ਬਹੁਤ ਕਿ ਇਹ ਸਪੋਰਟਸ ਦੇ ਨਾਲ ਹੈ ਤਾਂ ਉਵੇਂ ਐਕਸ਼ਨ ਕਰਕੇ ਤਾਂ ਬਹੁਤ ਵਧੀਆ ਲੱਗਿਆ ਉਹ। ਤੇ I think ਉਹਨਾਂ ਦੀ ਤਾਂ ਜੋ ਐਨਰਜੀ ਹੈ ਸਭ ਤੋਂ ਬੈਸਟ ਹੈ ਬਾਲੀਵੁੱਡ ਵਿੱਚ।
ਜੀ, ਹੁਣ ਥੋੜ੍ਹਾ ਜਿਹਾ ਆਪਾਂ ਦੂਜੇ ਪਾਸੇ ਜਾਂਦੇ ਹਾਂ। ਇਹ ਸਾਰੀਆਂ ਚੀਜ਼ਾਂ, ਇਹ ਦੁਨੀਆ ਚਕਾਚੌਂਧ ਸਾਰੀ ਮਿਲ ਗਈ ਹੈ, ਕੈਸ਼ ਅਵਾਰਡ ਵੀ ਮਿਲੇ ਹੈ। ਤੁਸੀਂ ਐਮ ਬੀ ਬੀ ਐਸ ਦਾ ਰਾਹ ਜਿਹੜਾ ਤੁਹਾਡੇ ਮਾਪਿਆਂ ਦਾ ਡ੍ਰੀਮ ਸੀ, ਉਹ ਗੇਮ ਕਰਕੇ ਉਹ ਤੋਂ ਪਾਸੇ ਹਟਣਾ ਪਿਆ। ਤੇ ਇੱਕ ਜਿਹੜੀ ਜੌਬ ਦੀ ਸਿਕਿਉਰਿਟੀ ਹੁੰਦੀ ਹੈ, ਜੌਬ ਦਾ ਹੁੰਦਾ ਹੈ ਕਿ ਜ਼ਿੰਦਗੀ ਭਰਨ ਲਈ ਤੁਸੀਂ ਇੱਕ ਹੌਸਲਾ ਹੀ ਬਣ ਜਾਂਦਾ ਵੀ ਜਦੋਂ ਖੇਡ ਨੂੰ ਬੰਦ ਕਰਾਂਗੇ, ਖੇਡਣਾ ਬੰਦ ਕਰਾਂਗੇ, ਤਾਂ ਜ਼ਿੰਦਗੀ ਦਾ ਇੱਕ ਹੋਰ ਰਾਹ ਖੁੱਲ੍ਹਾ ਤੇ ਆਰਾਮ ਨਾਲ ਚੱਲ ਸਕਦਾ।
ਹਾਂਜੀ,
ਇਹ ਇਹਦੇ ਬਾਰੇ ਕੀ ਸੋਚਦੇ ਹੋ?
ਕੈਸ਼ ਅਵਾਰਡਸ ਹਾਂਜੀ ਸਰਕਾਰਾਂ ਦਿੰਦੀਆਂ ਤੇ ਵਧੀਆ, ਬਟ ਅਗਰ ਮੈਂ ਉਹਨੂੰ ਕੰਪੇਅਰ ਕਰਾਂ ਮੇਰੀ ਹੁਣ ਤੱਕ ਦੀ ਜਰਨੀ ਨਾਲ, ਜਿੰਨਾ ਮੈਂ ਉਸ 'ਤੇ ਲਗਾਇਆ ਉਹ ਹਜੇ ਉਹਦਾ ਉਨਾ ਕੁ ਵੀ ਨਹੀਂ ਹੈ। ਠੀਕ ਹੈ, ਆਪਾਂ ਨੂੰ ਇੱਕ ਟਾਈਮ 'ਤੇ ਲੱਗਦਾ, ਬਟ ਜਿਹੜੀ ਜੋਬ ਹੈ ਉਹ ਲਾਈਫ ਟਾਈਮ ਲਈ ਹੈ, ਤਾਂ ਕੈਸ਼ ਅਵਾਰਡਸ ਉਹ ਤੇ ਉਹ ਪੂਰਾ ਨਹੀਂ ਕਰ ਸਕਦੇ ਕਿ ਠੀਕ ਹੈ ਆਪਾਂ ਕਹਿ ਦਿੰਦੇ ਹਾਂ ਕਿ ਸਰਕਾਰ ਨੇ ਨਾ ਕੈਸ਼ ਅਵਾਰਡ ਦਿੱਤਾ, ਬਟ ਉਹ ਕੈਸ਼ ਅਵਾਰਡ ਮੇਰੀ ਅੱਗੇ ਵਾਲੀ ਲਾਈਫ ਜਾਂ ਜਿੰਨੀ ਮੈਂ ਪਹਿਲਾਂ ਕੀਤੀ ਹੈ ਉਹਦਾ ਪੂਰਾ ਨਹੀਂ ਕਰ ਸਕਦਾ। ਉਹਦੇ ਲਈ ਸਾਨੂੰ ਐਟਲੀਸਟ ਕੋਈ ਸਿਕਿਉਰਿਟੀ ਜੋਬ ਹੀ ਹੈ, ਕਿਉਂਕਿ ਹੁਣ ਆਏਂ ਨਹੀਂ ਹੋ ਸਕਦਾ ਕਿ ਮੈਂ ਵਾਪਸ ਫਿਰ ਜਾ ਕੇ ਐਮ ਬੀ ਬੀ ਐਸ ਕਰਾਂ ਕਿ ਨਹੀਂ ਇੱਥੇ ਤਾਂ ਨਹੀਂ ਹੈ ਕੁਛ ਫਾਇਦਾ। ਤਾਂ ਉਹਦੇ ਲਈ ਜੋਬਸ ਬਹੁਤ ਇੰਪੋਰਟੈਂਟ ਹੈ।
ਇੱਕ ਇੱਕ ਮਾਨਸਿਕ ਤੌਰ ਤੇ ਤਿਆਰ ਹੋ ਜਾਂਦਾ ਬੰਦਾ ਵੀ ਮੈਂ ਪਲੇਅਰ ਹਾਂ ਕਿ ਡਾਕਟਰ ਹਾਂ।
ਹਾਂਜੀ, ਕਿਉਂਕਿ ਅਗਰ ਮੈਂ ਦੇਖਿਆ ਜਾਵੇ ਤਾਂ ਮੇਰੇ ਨਾਲ ਦੇ ਐਥਲੀਟ ਜਿਹੜੇ ਏਸ਼ੀਅਨ ਗੇਮਸ ਤੋਂ ਆਏ ਆ, ਉਹਨਾਂ ਕੋਲ ਆਲਰੇਡੀ ਜੌਬਸ ਹੈ। ਸਿਰਫ I think ਹਜੇ ਤੱਕ ਜਿਹੜੇ ਅਸੀਂ ਪੰਜਾਬ ਦੇ ਸ਼ੂਟਰਸ ਹਾਂ, ਸਾਨੂੰ ਹਜੇ ਕੁਛ ਨਹੀਂ ਮਿਲਿਆ, ਬਲਕਿ ਪੰਜਾਬ ਦੇ ਬਾਕੀ ਐਥਲੀਟਸ ਕੋਲੇ ਵੀ ਅਗਰ ਹਾਕੀ ਵਾਲੇ ਦੇਖਿਆ ਜਾਏ ਜਾਂ ਤਜਿੰਦਰ ਤੂਰ ਨੂੰ ਦੇਖਿਆ ਜਾਵੇ ਤਾਂ ਇਹਨਾਂ ਕੋਲ ਜੌਬਸ ਹੈ, ਬਲਕਿ ਕ੍ਰਿਕਟ ਵਾਲਿਆਂ ਕੋਲੇ ਵੀ ਹੈ। ਬਟ ਜੋ ਅਸੀਂ ਸ਼ੂਟਰਸ ਹੈ, ਨਾਲੇ ਐਤਕੀ ਸਭ ਤੋਂ ਜ਼ਿਆਦਾ ਹਾਈਐਸਟ ਕੰਟਿੰਜੈਂਟ ਸ਼ੂਟਿੰਗ ਵਿੱਚੋਂ ਪੰਜਾਬ ਦਾ ਹੀ ਸੀਗਾ, ਫਿਰ ਵੀ ਅਸੀਂ ਸਾਰੇ ਦੇ ਸਾਰੇ ਉਵੇਂ ਹੀ ਹੈ।
ਇੱਕ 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 ਇਹ ਵੀ ਗੱਲ ਹੈ ਕਿ ਬਹੁਤ ਸਾਰੇ ਐਥਲੀਟ ਹੈ ਜਿਹੜੇ ਪਲੇਅਰ ਹੈ, ਜਿਹੜਾ ਕਹਿੰਦਾ ਸੀ ਦੂਜੇ ਰਾਜ 'ਚ ਸ਼ਿਫਟ ਹੋ ਜਾਂਦੇ। ਬਹੁਤ ਸਾਰੇ ਪਿਛਲੇ ਦਿਨਾਂ 'ਚ ਇਹ ਚੀਜ਼ਾਂ ਦੇਖਣ ਨੂੰ ਆਈਆਂ ਕਿ ਉੱਥੇ ਜੌਬ ਮਿਲੂਗੀ ਜਾਂ ਹੋਰ ਸਹੂਲਤਾਂ ਕਿਸੇ ਸਟੇਟ 'ਚ ਹੋਰ ਬਿਹਤਰ ਹੈਗੀਆਂ।
ਹਾਂਜੀ। ਹੂੰ।
ਤੁਹਾਡੇ ਮਨ 'ਚ ਤਾਂ ਨਹੀਂ ਆਇਆ ਕਦੇ ਵੀ ਪੰਜਾਬ ਛੱਡਣਾ?
ਹਜੇ ਤੱਕ ਤਾਂ ਨਹੀਂ ਆਇਆ, ਕਿਉਂਕਿ ਮੈਨੂੰ ਲੱਗਦਾ ਕਿ ਸ਼ੁਰੂ ਤੋਂ ਇੱਥੇ ਹੀ ਰਹੇ ਹਾਂ ਤੇ ਇੱਕ ਐਂ ਹੋ ਜਾਂਦਾ ਹੈ ਕਿ ਨਹੀਂ, ਇਹਦੇ ਵਾਸਤੇ ਹੀ ਖੇਲੀਏ। ਮੈਂ ਤਾਂ ਬਲਕਿ ਮੈਨੂੰ ਜੋ ਯੂਨੀਵਰਸਿਟੀ ਦੇ ਵਿੱਚ ਮੈਂ ਐਡਮਿਸ਼ਨ ਲੈਣੀ ਸੀ, ਮੈਨੂੰ ਦਿੱਲੀ ਯੂਨੀਵਰਸਿਟੀ ਤੋਂ ਵੀ ਆਫਰ ਆਈ ਸੀ, ਬਟ ਇਹ ਹੋਇਆ ਕਿ ਨਹੀਂ, ਪੰਜਾਬ ਤੋਂ ਬਾਹਰ ਨਹੀਂ ਜਾਣਾ, ਤਾਂ ਉਹ ਇੱਕ ਚੀਜ਼ ਹੈਗੀ ਹੈ। ਪਰ ਮੈਨੂੰ ਲੱਗਦਾ ਕਿ ਬਾਕੀ ਸਟੇਟਸ ਵਾਲਿਆਂ ਨੂੰ ਵੀ ਇਹ ਲੱਗਦਾ ਹੈ ਕਿ ਨਹੀਂ, ਇਹ ਐਥਲੀਟ ਅੱਛਾ ਹੈ, ਸਾਡੇ ਸਟੇਟ ਦਾ ਨਾਮ ਹੋਊਗਾ, ਅਸੀਂ ਇਹਨਾਂ ਨੂੰ ਇਹ ਚੀਜ਼ਾਂ ਆਫਰ ਕਰਦੇ ਹਾਂ। ਬਹੁਤ ਐਥਲੀਟਸ ਗਏ ਵੀ ਹੈ ਏਸ਼ੀਅਨ ਗੇਮਸ ਤੋਂ ਬਾਅਦ, ਦੇਖਿਆ ਜਾਵੇ ਤਾਂ ਐਥਲੀਟਸ ਗਏ ਹੈ। ਤੇ ਹੁਣ ਵੀ ਆਏ ਆ ਕਿ ਜਦੋਂ ਸਾਰਿਆਂ ਨੂੰ ਆਏਂ ਹੋ ਗਿਆ ਕਿ ਸਾਨੂੰ ਨਹੀਂ ਜੌਬਸ ਮਿਲ ਰਹੀਆਂ, ਬੱਚੇ ਰੇਲਵੇਜ਼ ਨੂੰ ਜਾ ਰਿਹਾ, ਆਰਮੀ ਜਾ ਰਿਹਾ, ਕਿਉਂਕਿ ਫਿਰ ਹੁਣ ਅਸੀਂ ਲਾਈਫ ਟਾਈਮ ਲਈ ਨਹੀਂ ਵੇਟ ਕਰ ਸਕਦੇ ਨਾ, ਕਿਸੇ ਨਾ ਕਿਸੇ ਵੱਲ ਤਾਂ ਕਰਨਾ ਹੀ ਪਊਗਾ।
ਪੜ੍ਹਾਈ ਦਾ ਕੀ ਹਾਲ ਹੈ, ਹੁਣ ਪੜ੍ਹ ਰਹੇ ਹੋ?
ਹਾਂਜੀ, ਮੈਂ ਹੁਣ ਅੰਮ੍ਰਿਤਸਰ ਗੁਰੂ ਨਾਨਕ ਦੇਵ ਯੂਨੀਵਰਸਿਟੀ 'ਚ ਪੜ੍ਹ ਰਹੀ ਹਾਂ।
ਐਮ ਬੀ ਬੀ ਐਸ ਤੋਂ ਬਾਅਦ ਇਹ ਇਹ ਜਦੋਂ ਰਾਹ ਤਿਆਗਿਆ ਤੇ ਕਿਹੜਾ ਰਾਹ ਫੜਿਆ ਫਿਰ ਐਜੂਕੇਸ਼ਨ ਦੇ ਵਿੱਚ?
ਮੈਂ ਹੁਣ ਗ੍ਰੈਜੂਏਸ਼ਨ ਕਰ ਰਹੀ ਹਾਂ ਫਿਜ਼ੀਕਲ ਐਜੂਕੇਸ਼ਨ ਦੇ ਵਿੱਚ।
ਅੱਛਾ, ਸਿਰਫ ਜ਼ਿੰਦਗੀ 'ਚ ਜਦੋਂ ਇਸ ਮੁਕਾਮ ਤੇ ਖੜ੍ਹ ਕੇ ਆਪਣੇ ਆਪ ਨੂੰ ਦੇਖਦੇ ਹੋ, ਤੁਹਾਡੇ ਪਿਤਾ ਨੇ, ਤੁਹਾਡੇ ਮਾਤਾ ਨੇ, ਤੁਹਾਡੇ ਪਰਿਵਾਰ ਨੇ, ਜਿਵੇਂ ਤੁਸੀਂ ਖੇਡਦੇ ਹੋ ਉਹ ਵੀ ਬਰਾਬਰ ਮੈਦਾਨ 'ਚ ਉਤਰੇ ਹੋਏ ਆ। ਮੈਦਾਨ ਇੱਕ ਕੁੜੀ ਲਈ ਜਾਂ ਇੱਕ ਪਰਿਵਾਰ ਦਾ ਮੈਂਬਰ ਜਦੋਂ ਖੇਡਦਾ, ਮਾਪਿਆਂ ਦਾ ਕਿੰਨਾ ਕੁ ਯੋਗਦਾਨ ਮੰਨਦੇ ਹੋ?
ਬਹੁਤ, ਕਿਉਂਕਿ ਮੇਰੇ ਕੇਸ ਦੇ ਵਿੱਚ ਤਾਂ ਕਾਫੀ ਜ਼ਿਆਦਾ ਰਿਹਾ ਕਿ ਉਹਨਾਂ ਨੂੰ ਹਰ ਕੰਪੀਟੀਸ਼ਨ ਦਾ ਪਤਾ ਹੋਣਾ ਤੇ ਉਹਨਾਂ ਨੇ ਨਾਲ ਜਾਣਾ ਤੇ ਉੱਥੇ ਮੇਰਾ ਕੀ ਕਿਵੇਂ ਚੱਲ ਰਿਹਾ, ਕੀ ਚੱਲ ਰਿਹਾ, ਉਹਨਾਂ ਨੂੰ ਹਰ ਇੱਕ ਚੀਜ਼ ਦੀ ਅਪਡੇਟ ਹੁੰਦੀ ਹੈ। ਕਈ ਐਥਲੀਟਸ ਦੀ ਲਾਈਫ 'ਚ ਨਹੀਂ ਹੁੰਦਾ ਕਿ ਉਹਨਾਂ ਨੂੰ ਸਾਰਾ ਆਪੇ ਹੀ ਹੈਂਡਲ ਕਰਨਾ ਪੈਂਦਾ, ਬਟ ਮੇਰੀ ਲਾਈਫ 'ਚ ਸੀ ਸੀਗਾ ਕਿ ਮੈਨੂੰ ਆਲਰੇਡੀ ਸਪੋਰਟ ਸੀਗੀ, ਤਾਂ ਮੇਰੀ ਥੋੜ੍ਹੀ ਜਿਹੀ ਉਹਨਾਂ ਨਾਲੋਂ ਈਜ਼ੀ ਰਹੀ ਹੈ ਸਪੋਰਟਿਵ ਮਾਮਲੇ ਦੇ ਵਿੱਚ।
ਮਾਨਸਿਕ ਤੌਰ ਦੇ ਉੱਤੇ ਮਾਪਿਆਂ ਦੀ ਤਿਆਰੀ ਹੈ ਜਿਹੜੀ ਉਹ ਕਿਸ ਤਰ੍ਹਾਂ ਦੀ ਦੇਖਦੇ ਹੋ ਕਿ ਜਿਹੜੇ ਨਵੇਂ ਐਥਲੀਟ ਆਉਣਗੇ, ਤੁਹਾਡੇ ਮਗਰ ਆਉਣਾ ਹੈ, ਮਾਪਿਆਂ ਨੂੰ ਕਿਵੇਂ ਦੇਖਦੇ ਹੋ ਤੁਸੀਂ ਵੀ ਉਹਨਾਂ ਦੀ ਤਿਆਰੀ ਕਿਸ ਤਰ੍ਹਾਂ ਦੀ ਚਾਹੀਦੀ ਹੈ?
ਬਹੁਤ ਮੈਂ ਦੇਖਿਆ ਕਿ ਪੇਰੈਂਟਸ ਆ ਕੇ ਕਹਿਣਗੇ ਕਿ ਠੀਕ ਹੈ, ਅਸੀਂ ਸਿਰਫ ਇੱਕ ਸਾਲ ਹੀ ਦੇਣਾ ਬੱਚੇ ਨੂੰ। ਤੁਸੀਂ ਇੱਕ ਸਾਲ ਦੇ ਵਿੱਚ ਤਾਂ ਸ਼ੂਟਿੰਗ ਦਾ ਤੁਸੀਂ ਕੁਝ ਸ਼ੂਟਿੰਗ ਕੀ, ਤੁਸੀਂ ਕਿਸੇ ਵੀ ਸਪੋਰਟਸ ਦਾ ਨਹੀਂ ਜਾਣ ਸਕਦੇ। ਅਗਰ ਮੈਂ ਤੁਹਾਨੂੰ ਕਹਾਂ ਕਿ ਤੁਸੀਂ ਸਭ ਤੋਂ ਈਜ਼ੀ ਆਪਾਂ ਨੂੰ ਲੱਗਦਾ ਕਿ ਸਿਰਫ ਰਨਿੰਗ ਹੈ, ਤੁਸੀਂ ਇੱਕ ਸਾਲ ਦੇ ਵਿੱਚ ਤੁਸੀਂ ਉਹਦੀ ਵੀ ਟੈਕਨੀਕਸ ਨਹੀਂ ਤੁਸੀਂ ਅਡੈਪਟ ਕਰ ਸਕਦੇ। ਤਾਂ ਇਹ ਇੱਕ ਚੀਜ਼ ਹੈ ਜੋ ਕਿ ਨਵੇਂ ਪੇਰੈਂਟਸ ਚਾਹੁੰਦੇ ਕਿ ਅਸੀਂ ਐਥਲੀਟ ਸਪੋਰਟਸ ਦੇ ਵਿੱਚ ਪਾਈਏ, ਬਟ ਅਸੀਂ ਲਿਮਿਟਿਡ ਟਾਈਮ ਪੀਰੀਅਡ ਦੇਵਾਂਗੇ ਬੱਚੇ ਨੂੰ ਕਿ ਅਗਰ ਉਹਦੇ 'ਚ ਉਹ ਠੀਕ ਹੈ, ਪ੍ਰੂਵ ਕਰ ਗਿਆ ਆਪਣੇ ਆਪ ਨੂੰ, ਠੀਕ ਹੈ, ਨਹੀਂ ਤਾਂ ਫਿਰ ਜਿਵੇਂ ਅਸੀਂ ਕਿਹਾ, ਉਹ ਚੀਜ਼ ਮੈਨੂੰ ਲੱਗਦਾ ਵਰਕਆਊਟ ਨਹੀਂ ਕਰੂਗੀ, ਕਿਉਂਕਿ ਹਜੇ ਪਹਿਲਾਂ ਐਥਲੀਟ ਨੂੰ ਖੁਦ ਨੂੰ ਵੀ ਸਮਝਣਾ ਪਊਗਾ ਕਿ ਉਹਨੂੰ ਕੀ ਕਰਨਾ ਹੈ ਜਾਂ ਉਹਨੂੰ ਕਿਵੇਂ ਉਸ ਗੇਮ ਦੇ ਵਿੱਚ ਆਪਦੇ ਨੂੰ ਅਡੈਪਟ ਕਰਨਾ ਹੈ। ਤਾਂ ਉਹ ਚੀਜ਼ਾਂ ਹੈਗੀਆਂ ਜਿਹੜੇ ਪੇਰੈਂਟਸ ਨੂੰ ਕਾਫੀ ਸਮਝਣ ਦੀ ਲੋੜ ਹੈ। ਤੇ ਸਿਰਫ ਟ੍ਰੇਨਿੰਗ ਨਹੀਂ, ਨਾਲ ਨਾਲ ਵਰਕਆਊਟ ਹੋ ਗਿਆ। ਨਹੀਂ ਤਾਂ ਆਪਣੇ ਹਜੇ ਤੱਕ ਹੀ ਮੰਨਿਆ ਜਾਂਦਾ ਕਿ ਮੈਂਟਲ ਟ੍ਰੇਨਿੰਗ ਇਹਦੀ ਕੀ ਲੋੜ ਹੈ, ਇਹ ਆਪਾਂ ਹਜੇ ਆਪਾਂ ਉਹ ਚੀਜ਼ ਨੂੰ ਅਡੈਪਟ ਨਹੀਂ ਕਰਦੇ, ਤਾਂ ਉਹ ਚੀਜ਼ ਨੂੰ ਅਡੈਪਟ ਕਰਨਾ ਬਹੁਤ ਲੋੜ ਹੈ।
ਤੁਸੀਂ ਲੋੜ ਕਿੰਨੀ ਕੁ ਮੰਨਦੇ ਹੋ ਉਹਦੀ?
ਕਾਫੀ ਲੋੜ ਹੈ। ਅਗਰ ਮੈਂ ਤੁਹਾਨੂੰ ਅੱਜ ਦੇ ਟਾਈਮ ਦੀ ਗੱਲ ਕਰਾਂ ਤਾਂ ਬੱਚੇ ਜਿੰਨਾ ਆਪਦੇ ਆਪ ਚ ਅੰਦਰ ਗੱਲਾਂ ਰੱਖਦੇ ਆ, ਤਾਂ ਉਹ ਉਹਨੇ ਖੁੱਲ੍ਹ ਕੇ ਬਾਹਰ ਨਹੀਂ ਕਰ ਸਕਦੇ। ਤਾਂ ਫਿਰ ਵੀ ਇਹ ਜਿਹੜੀਆਂ ਹੁਣ ਚੀਜ਼ਾਂ ਬਹੁਤ ਜ਼ਿਆਦਾ ਇੰਪੋਰਟੈਂਟ ਹੈ, ਸਪੈਸ਼ਲੀ ਸਪੋਰਟਸ ਲਾਈਫ ਦੇ ਵਿੱਚ, ਕਿਉਂਕਿ ਉਹ ਤੁਹਾਨੂੰ ਪਤਾ ਹੈ ਕਿ ਤੁਸੀਂ ਕਿਸ ਚੀਜ਼ ਨਾਲ ਡੀਲ ਕਰ ਰਹੇ ਹੋ, ਜਾਂ ਫਿਰ ਤੁਹਾਡੇ ਸਾਈਕੋਲੋਜਿਸਟ ਨੂੰ ਪਤਾ ਹੈ, because ਉਹਨਾਂ ਨੇ ਉਹਦੇ ਵਿੱਚ ਸਪੈਸ਼ਲੀ ਡਿਗਰੀ ਕੀਤੀ ਹੋਈ ਹੈ, ਉਹਨਾਂ ਨੂੰ ਪਤਾ ਹੈ ਕਿ ਉਹਨਾਂ ਨੂੰ ਤੁਹਾਡੇ ਚੋਂ ਕਿਵੇਂ ਕੱਢਣਾ ਉਹਦੇ ਚੀਜ਼ ਚੋਂ। ਓਲੰਪਿਕਸ ਤੋਂ ਆ ਕੇ ਮੇਰੀ ਸਾਈਕੋਲੋਜਿਸਟ ਨੇ ਮੈਨੂੰ ਬਹੁਤ ਹੈਲਪ ਕੀਤੀ ਹੈ ਜਾਂ ਉਹਨਾਂ ਨੇ ਮੈਨੂੰ ਡਿਸਕਸ ਕੀਤਾ ਸਾਰਾ, ਤਾਂ ਮੈਨੂੰ ਲੱਗਦਾ ਲੋੜ ਹੈ ਇਹਨਾਂ ਚੀਜ਼ਾਂ ਦੀ ਅੱਜ ਦੇ ਟਾਈਮ 'ਚ ਤਾਂ ਛੋਟੇ ਬੱਚਿਆਂ ਨੂੰ ਤਾਂ ਪੱਕਾ ਹੈਗੀ ਹੈ।
ਸ਼ੂਟਿੰਗ ਰੇਂਜ ਤੁਹਾਡੇ ਫਰੀਦਕੋਟ ਸਾਰਿਆਂ ਨੇ ਤੁਸੀਂ ਕੋਸ਼ਿਸ਼ ਕੀਤੀ ਬਣੀ ਹੈ।
ਹਾਂਜੀ।
ਸ਼ੂਟਿੰਗ ਵਰਲਡ ਕਲਾਸ ਜਿਹੜੀਆਂ ਸਹੂਲਤਾਂ ਹੈ, ਉਹਨਾਂ ਦਾ ਕੀ ਹਾਲ ਹੈ? ਕਿੰਨੀ ਕੁ ਦੂਰ ਜਾਣਾ ਪੈਂਦਾ ਪ੍ਰੈਕਟਿਸ ਲਈ ਜਾਂ ਉਸ ਐਨਵਾਇਰਮੈਂਟ 'ਚ ਢਲਣ ਲਈ?
ਜਿਵੇਂ ਹੁਣ ਇੰਡੀਆ ਦੀ ਅਗਰ ਆਪਾਂ ਗੱਲ ਕਰੀਏ, ਇੰਡੀਆ ਦਾ ਵੈਦਰ ਕੰਡੀਸ਼ਨਸ, ਜਿੱਥੇ ਸਾਡੇ ਕੰਪੀਟੀਸ਼ਨਸ ਹੁੰਦੇ ਆ, ਉਹਨਾਂ ਦਾ ਵੈਦਰ ਕੰਡੀਸ਼ਨਸ ਬਹੁਤ ਡਿਫਰੈਂਟ ਹੈ। ਇੱਥੇ ਆਪਣੇ ਉਹ ਜਿਹੇ ਵੈਦਰ ਕੰਡੀਸ਼ਨਸ ਨਹੀਂ ਆ ਸਕਦੇ, ਤਾਂ ਉਹਦੇ ਵਾਸਤੇ ਅਸੀਂ ਮੋਸਟਲੀ ਯੂਰੋਪ 'ਚ ਜਾਂਦੇ ਹਾਂ ਟ੍ਰੇਨਿੰਗ ਕਰਨ ਲਈ। ਤੇ ਯੂਰੋਪ because ਤੁਹਾਨੂੰ ਵਿੰਡ ਵੈਦਰ ਵਧੀਆ ਮਿਲਦਾ, ਸਪੈਸ਼ਲੀ ਪੰਜਾਹ ਮੀਟਰਸ ਲਈ, ਤਾਂ ਫਿਰ ਮੋਸਟਲੀ ਸਾਡਾ ਯੂਰੋਪ ਹੀ ਹੁੰਦਾ ਹੈ ਕਿ ਉੱਥੇ ਨਾਲੇ ਸਾਨੂੰ ਸਾਡੇ ਇਕਵਿਪਮੈਂਟਸ ਯੂਰੋਪ ਦੇ ਹੈ, ਸਾਨੂੰ ਉੱਥੋਂ ਈਜ਼ੀਲੀ ਅਗਰ ਕੁਛ ਚੇਂਜ ਕਰਨਾ ਹੈ, ਕੁਛ ਨਵੇਂ ਇਕਵਿਪਮੈਂਟ ਦਾ ਸਮਾਨ ਲੈਣਾ, ਤਾਂ ਸਾਨੂੰ ਈਜ਼ੀਲੀ ਅਸੈਸਿਬਲ ਹੈ ਉੱਥੋਂ।
ਫਿਰ ਆਮ ਬੰਦੇ ਤਾਂ ਬੇਬਸ ਹੋ ਜਾਂਦੇ ਇੱਥੇ ਆ ਕੇ।
ਹਾਂਜੀ, ਕਹਿ ਸਕਦੇ ਹਾਂ, ਬਟ ਸਾਨੂੰ ਜਿਵੇਂ ਸੈਂਟਰਲ ਦੇ ਵੱਲੋਂ ਟੌਪ ਸਕੀਮ ਹੈ ਤਾਂ ਉਹਨਾਂ ਨੇ ਕਾਫੀ ਹੈਲਪ ਕੀਤੀ ਹੈ, ਜਾਂ ਜਿਹੜੀਆਂ ਸਾਡੀਆਂ ਸਪਾਂਸਰਸ਼ਿਪਸ ਹੈ ਤਾਂ ਉਹ ਸਾਨੂੰ ਹੈਲਪ ਕਰ ਦਿੰਦੀਆਂ।
ਤੇ ਨਹੀਂ, ਸ਼ੂਟਿੰਗ ਜਿਹੜੀ ਸ਼ੁਰੂਆਤ ਕਰਨੀ ਹੈ, ਸ਼ੂਟਿੰਗ ਰੇਂਜ ਪ੍ਰਾਈਵੇਟ ਹੈਗੀਆਂ, ਪਰ ਜਿਵੇਂ ਤੁਸੀਂ ਉਹਨਾਂ ਦਾ ਸਟੈਂਡਰਡ ਜਿਹੜਾ ਪੈਮਾਨਾ ਦੇਖਦੇ ਹੋ, ਉਹਨਾਂ ਦਾ ਅੱਜ ਕੱਲ੍ਹ ਕੀ ਹਾਲ ਹੈ ਕਿ ਹਜੇ ਵੀ ਸਿੱਖਣ ਦੀ ਲੋੜ ਹੈ ਜਿਹੜੀਆਂ ਬਣਾਉਣੀ ਹੈ?
ਹੁਣ ਕੀ ਹੈ ਕਿ ਜਿਹੜੀਆਂ ਨਵੀਆਂ ਰੇਂਜਸ ਖੁੱਲ ਰਹੀਆਂ, ਪਹਿਲਾਂ ਤਾਂ ਇਹ ਹੈ ਕਿ ਪੰਜਾਬ ਦੇ ਵਿੱਚ ਕੋਚਿੰਗ ਕੋਚਿਸ ਬਹੁਤ ਘੱਟ ਹੈ ਤੇ ਉਹ ਚੀਜ਼ ਦਾ ਥੋੜਾ ਜਿਹਾ ਡਰਾਬੈਕ ਹੈਗਾ ਕਿ ਰੇਂਜਸ ਹੈ ਬਟ ਇਹ ਨਹੀਂ ਪਤਾ ਕਿ ਸਹੀ ਪੋਜੀਸ਼ਨ ਕੀ ਹੈ, ਸਹੀ ਟੈਕਨੀਕਸ ਕੀ ਹੈ। ਤਾਂ ਉਹ ਚੀਜ਼ ਤਾਂ ਹਜੇ ਬਹੁਤ ਕੰਮ ਕਰਨ ਦੀ ਲੋੜ ਹੈ, ਕਿਉਂਕਿ ਜਿਹੜੇ ਨਵੇਂ ਐਥਲੀਟਸ ਹੈ ਉਹ ਉਹਨਾਂ ਨੂੰ ਖੇਲਣਾ ਵੀ ਹੈ, ਪਰ ਕੋਚਿਸ ਆਪਣੇ ਕੋਲ ਓਨੇ ਹੈ ਨਹੀਂ, ਸਪੈਸ਼ਲੀ ਨਾਰਥ ਸਾਈਡ ਤੇ। ਤਾਂ ਮੋਸਟਲੀ ਮਹਾਰਾਸ਼ਟਰ ਦੇ ਕੋਚਿਸ ਬਹੁਤ ਹੈ, ਉੱਧਰਲੀ ਸਾਰੀ ਬੈਲਟ ਕੋਲ ਜ਼ਿਆਦਾ ਵਧੀਆ ਕੋਚਿਸ, ਜਿਹੜੇ ਟੀਮ ਇੰਡੀਆ 'ਚ ਵੀ ਉਹੀ ਹੈ ਸਾਰੇ ਸਾਡੇ ਕੋਲ ਐਜ਼ ਅ ਕੋਚਿਸ ਦੇ ਵਿੱਚ। ਨਾਰਥ ਦੇ ਸਿਰਫ ਇੱਕ ਦੋ ਕੋਚਿਸ ਹੀ ਹੈ ਤਾਂ, ਬਟ ਉਹ ਇੰਨੇ ਜ਼ਿਆਦਾ ਇੰਡੀਆ ਟੀਮ ਨਾਲ ਬਿਜ਼ੀ ਹੁੰਦੇ ਆ ਕਿ ਉਹ ਨਾਰਮਲ ਜਿਹੜੇ ਨਵੇਂ ਐਥਲੀਟਸ ਹੁੰਦੇ ਆ ਉਹਨਾਂ ਨੂੰ ਦੇਖ ਹੀ ਨਹੀਂ ਸਕਦੇ।
ਜਾਣੀ ਇਹ ਇਸ ਤੇ ਹੋਮਵਰਕ ਕਰਨ ਦੀ ਕਾਫੀ ਲੋੜ ਹੈ।
ਕਾਫੀ ਲੋੜ ਹੈ, ਕਿਉਂਕਿ ਐਟਲੀਸਟ ਕੋਚ ਨੇ ਆਪ ਸ਼ੂਟਿੰਗ ਕੀਤੀ ਹੋਊਗੀ, ਆਪ ਉਹਨਾਂ ਕੋਲੇ ਐਕਸਪੀਰੀਅੰਸ ਹੋਊਗਾ, ਤੁਹਾਨੂੰ ਈਜ਼ੀਲੀ ਦੱਸ ਪਾਊਗਾ, ਰੈਦਰ ਦੈਨ ਕਿ ਸਿਰਫ ਉਹਨਾਂ ਨੇ ਬਸ ਠੀਕ ਹੈ ਦੇਖੀ ਹੈ ਜਾਂ ਥੋੜੀ ਜਿਹੀ ਉਹਦੇ ਤੇ ਪੜ੍ਹ ਲਿਆ।
ਕੋਚ ਦਾ ਜ਼ਿਕਰ, ਕੋਚ ਦਾ ਹੋਣਾ ਕੋਚ ਨਹੀਂ ਹੁੰਦਾ, ਜਾਣੀ ਕੋਚ ਦਾ ਜਿਹੜਾ ਤਜਰਬਾ ਹੈ ਉਹ ਕਿੰਨ ਕਿੱਥੋਂ ਤੱਕ ਗਿਆ ਹੈ, ਉਹ ਲੇਟੈਸਟ ਟੈਕਨੀਕਸ ਨੂੰ ਕਿੰਨਾ ਜਾਣਦਾ, ਇਹ ਕਾਫੀ ਕੁਝ ਜੁੜਿਆ ਹੁੰਦਾ।
ਹਾਂਜੀ, ਉਹ ਬਹੁਤ ਇੰਪੋਰਟੈਂਟ ਹੈ। ਇਹ ਕਾਫੀ ਇੰਪੋਰਟੈਂਟ ਹੈ, ਕਾਫੀ ਜ਼ਿਆਦਾ ਇੰਪੋਰਟੈਂਟ ਹੈ, ਕਿਉਂਕਿ ਕੋਚਿਸ ਨੇ ਜਿਹੜੀਆਂ ਹੁਣ ਨਵੀਆਂ ਟੈਕਨੀਕਸ ਹੈ ਜਾਂ ਨਵੇਂ ਬੱਚੇ ਆ ਰਹੇ ਆ, ਉਹਨਾਂ ਨੂੰ ਉਹਨਾਂ ਦੇ ਕੁਐਸਚਨਸ ਨੂੰ ਕਿਵੇਂ ਆਨਸਰ ਕਰਨਾ, ਉਹ ਕੋਚਿਸ ਨੂੰ ਬਹੁਤ ਇੰਪੋਰਟੈਂਟ ਹੈ ਦੇਖਣਾ।
ਜੀ। ਤੁਹਾਡੀ ਜਦੋਂ ਏਸ਼ੀਅਨ ਗੇਮਸ ਵਾਸਤੇ ਸਿਲੈਕਸ਼ਨ ਹੋਈ ਤਾਂ ਉਹ ਇੱਕ ਵਾਰ ਗੇਮਸ ਨਹੀਂ ਹੋਈਆਂ, ਪੋਸਟਪੋਨਡ ਹੋ ਗਈਆਂ, ਉਹ ਤਜਰਬਾ, ਉਹ ਸਟੋਰੀ ਕਿਵੇਂ ਰਹੀ?
ਹੂੰ ਜਦੋਂ ਸਾਡੇ ਉਹ ਏਸ਼ੀਅਨ ਗੇਮਸ ਦੇ ਟਰਾਇਲਸ ਹੋਏ ਸੀ ਪਹਿਲਾਂ, ਤਾਂ ਉਹਦੇ ਵਿੱਚ ਜ਼ੀਰੋ ਪੁਆਇੰਟ ਕੁਛ ਤੋਂ ਮੈਂ ਥਰਡ ਤੇ ਸੀ, ਤਾਂ ਉਦੋਂ ਇੱਕ ਐਂ ਡਾਊਟ ਸੀਗਾ, because shooting ਦੇ ਵਿੱਚ ਮੋਸਟਲੀ ਗੇਮਸ ਦੇ ਵਿੱਚ ਟੌਪ ਟੂ ਹੀ ਜਾਂਦੇ ਆ, ਤਾਂ ਉਦੋਂ ਪਤਾ ਨਹੀਂ ਸੀ ਕਿ ਏਸ਼ੀਅਨ 'ਚ ਟੌਪ ਥ੍ਰੀ ਜਾਣਗੇ, ਟੌਪ ਟੂ ਜਾਣਗੇ, ਕਿਵੇਂ ਹੋਊਗਾ।
ਜੀ।
ਲਿਸਟ ਆ ਗਈ, ਠੀਕ ਹੈ, ਮੈਂ ਸਿਲੈਕਟ ਹੋ ਗਈ, ਤਾਂ ਬਹੁਤ ਐਂ ਲੱਗਿਆ ਕਿ ਠੀਕ ਹੈ, ਬਟ ਫਿਰ ਮਤਲਬ ਖੁਸ਼ੀ ਹੋਈ ਅੰਦਰੋਂ ਕਿ ਚਲੋ ਸਿਲੈਕਸ਼ਨ ਹੋ ਗਏ।
ਹਾਂਜੀ ਹਾਂਜੀ।
ਫਿਰ ਬਾਅਦ 'ਚੋਂ ਨਿਊਜ਼ ਆਉਂਦੀ ਹੈ ਕਿ ਏਸ਼ੀਅਨ ਗੇਮਸ ਚਾਈਨਾ ਨੇ ਪੋਸਟਪੋਨ ਕਰਤੀਆਂ ਕੋਵਿਡ ਦੇ ਕਰਕੇ, ਕਿ ਉੱਥੇ ਕੇਸਿਸ ਆਏ ਆ। ਫਿਰ ਉਦੋਂ ਐਂ ਲੱਗਿਆ ਕਿ ਇੱਕ ਸਾਲ ਬਾਅਦ, ਕਿ ਪੂਰਾ ਉਹਨਾਂ ਨੇ ਆਇਆ ਨਹੀਂ ਕਿ ਇੱਕ ਦੋ ਮਹੀਨੇ ਪੋਸਟਪੋਨ ਕੀਤੇ, ਉਹਨਾਂ ਨੇ ਜਸਟ ਪੂਰਾ ਇੱਕ ਸਾਲ ਪੋਸਟਪੋਨ ਕਰਤਾ, ਕਿ don't know ਕਿ ਉਦੋਂ ਸਿਚੁਏਸ਼ਨ ਕੀ ਹੋਊਗੀ, ਸੇਮ ਮਤਲਬ ਕਿ ਉਹ ਆਪਾਂ ਉੱਥੇ ਤੱਕ ਪਹੁੰਚ ਸਕਦੇ ਹਾਂ ਕਿ ਨਹੀਂ ਪਹੁੰਚ ਸਕਦੇ, ਲੰਘਣਾ ਹੈ, ਹਾਂਜੀ।
ਵੀ ਦੁਬਾਰਾ ਉਸ ਪ੍ਰੋਸੈਸ ਵਿੱਚ ਦੀ ਲੰਘਣਾ ਫਿਰ।
ਤੇ ਉਸ ਤੋਂ ਬਾਅਦ ਇਹ ਹੋਇਆ ਕਿ ਜਦੋਂ ਫਿਰ ਸਾਲ ਬਾਅਦ ਸਾਡੇ ਉਹਦੇ ਟਰਾਇਲਸ ਹੋਣੇ ਸੀ, ਤਾਂ ਸਾਡੇ ਵਰਲਡ ਚੈਂਪੀਅਨਸ਼ਿਪ ਤੇ ਏਸ਼ੀਅਨ ਗੇਮਸ ਇਕੱਠੇ ਹੋਣੇ ਸੀ ਟਰਾਇਲਸ, ਤੇ ਜਸਟ ਇੱਕ ਦਿਨ ਪਹਿਲਾਂ ਮੇਰੇ ਐਂਕਲ ਇੰਜਰੀ ਹੋ ਗਈ।
ਜੀ।
ਜਿਵੇਂ ਸਵੇਰ ਮੇਰਾ ਮੈਚ ਹੈ ਤੇ ਰਾਤ ਨੂੰ ਨੌ ਵਜੇ ਮੇਰੇ ਐਂਕਲ ਇੰਜਰੀ ਹੋ ਗਈ, ਤਾਂ ਉਹ ਕੰਪੀਟੀਸ਼ਨਸ ਦੋਵੇਂ ਦੋ ਟਰਾਇਲਸ ਮੈਂ ਇੱਕ ਇੰਜਰੀ ਦੇ ਵਿੱਚ ਖੇਲ ਕੇ, ਕਿ ਮੈਂ ਫਸਟ, ਨਾਲੇ ਉਦੋਂ ਮੈਂ ਥਰਡ ਤੇ ਸੀ ਤੇ ਮੈਂ ਫਸਟ ਤੇ ਆਈ। ਉਹ ਮੈਨੂੰ ਲੱਗਦਾ ਕਿ ਮੇਰੇ ਲਈ ਬਹੁਤ ਜ਼ਿਆਦਾ ਪ੍ਰਾਊਡ ਮੂਮੈਂਟ ਸੀਗਾ ਕਿ ਮੇਰੇ ਫਸਟ ਟਾਈਮ ਇੰਜਰੀ ਹੋਈ ਤਾਂ ਉਹਨੂੰ ਕਿਵੇਂ ਆਪਦੇ ਆਪ ਨੂੰ ਸੰਭਾਲਿਆ, ਉਹ ਇੱਕ ਮੈਂਟਲੀ ਆਪਦੇ ਆਪ ਨੂੰ ਸਟਰੋਂਗ ਕਰਕੇ ਕਿ ਇਸ ਤੋਂ ਬਾਅਦ ਨਹੀਂ ਤਾਂ ਮੇਰੇ ਕੋਲੇ ਵਰਲਡ ਚੈਂਪੀਅਨਸ਼ਿਪ ਦੇ ਵਿੱਚ ਕੋਟਾ ਸੀਗਾ ਕਿ ਨਹੀਂ ਤਾਂ ਮੇਰੇ ਕੋਲ ਹੋਰ ਕੋਈ ਚਾਂਸ ਨਹੀਂ ਹੈ, ਬਹੁਤ ਟਾਈਮ ਬਾਅਦ ਚਾਂਸ ਆਊਗਾ ਉਹਦੇ ਵਾਸਤੇ।
ਜੀ,
ਤਾਂ ਏਸ਼ੀਅਨ ਗੇਮਸ ਪਹੁੰਚ ਕੇ ਵੀ ਮੈਨੂੰ ਲੱਗਦਾ ਕਿ ਜੋ ਜਿਸ ਮੈਂਟਲ ਸਟਰੈਂਥ ਨਾਲ ਮੈਂ ਉੱਥੇ ਗਈ ਹਾਂ ਤੇ ਜਿੰਨੇ ਮਜ਼ੇ ਨਾਲ ਮੈਂ ਏਸ਼ੀਅਨ ਗੇਮਸ ਦਾ ਸਾਰਾ ਪੂਰਾ ਪ੍ਰੋਪਰਲੀ ਟੂਰਨਾਮੈਂਟ ਚਲਾਇਆ ਹੈ, ਤੇ ਉਸ ਤੋਂ ਪਹਿਲਾਂ ਬੈਨੀਫਿਟ ਇਹ ਮਿਲਿਆ ਮੈਨੂੰ ਕਿ ਵਰਲਡ ਚੈਂਪੀਅਨਸ਼ਿਪ ਦੇ ਵਿੱਚ ਮੇਰੇ ਕੋਲ ਕੋਟਾ ਆ ਗਿਆ ਸੀ, ਤਾਂ ਮੈਨੂੰ ਥੋੜ੍ਹਾ ਜਿਹਾ ਸਮਝਣ 'ਚ ਹੋਰ ਜ਼ਿਆਦਾ ਅੰਦਰੋਂ ਮੈਂ ਸਟਰੋਂਗ ਹੋਈ ਕਿ ਠੀਕ ਹੈ, ਹੁਣ ਮੈਨੂੰ ਥੋੜ੍ਹੀ ਜਿਹੀ ਸ਼ੂਟਿੰਗ ਪਤਾ ਲੱਗ ਗਈ। ਤਾਂ ਇਹ ਤਾਂ ਹੀ ਮੈਨੂੰ ਉੱਥੇ ਤੱਕ ਸਮਝ ਆਇਆ। ਤੇ ਜੇ ਮੈਂ ਇਹ ਦੇਖਦੀ ਹਾਂ ਕਿ ਮੈਂ ਉਦੋਂ ਪਹਿਲਾਂ ਚਲਾਇਆ ਹੁੰਦਾ ਤਾਂ ਉਦੋਂ ਫਿਰ ਵੀ ਥੋੜ੍ਹਾ ਜਿਹਾ, ਕਿਉਂਕਿ ਹਜੇ ਨਵੇਂ ਨਵੇਂ ਟੀਮ 'ਚ ਆਈ ਸੀ, ਤਾਂ ਥੋੜ੍ਹਾ ਡਰ ਹੁੰਦਾ ਕਿ ਅਗਰ ਐਂ ਹੋ ਗਿਆ, ਗਲਤ ਹੋ ਗਿਆ, ਨਹੀਂ ਹੁੰਦਾ।
ਵੀ ਸ਼ਾਇਦ ਉਹ ਮੈਡਲ ਵਾਲਾ ਕਹਾ ਨਹੀਂ ਹੋਣਾ ਸੀ।
ਮੈਡਲ ਵਰਲਡ ਰਿਕਾਰਡ ਦਾ ਬਹੁਤ ਉਹ ਹੈਗਾ ਕਿ ਉਹ ਨਹੀਂ ਹੋਣਾ ਸੀ। ਹੁਣ ਬਲਕਿ ਐਤਕੀ ਸਤੰਬਰ ਦੇ ਵਿੱਚ ਪੂਰਾ ਇੱਕ ਸਾਲ ਹੋ ਗਿਆ ਮੇਰੇ ਵਰਲਡ ਰਿਕਾਰਡ ਨੂੰ। ਬਹੁਤਿਆਂ ਦੇ ਏਸ਼ੀਅਨ ਗੇਮਸ ਤੋਂ ਬਾਅਦ ਵਰਲਡ ਰਿਕਾਰਡਸ ਟੁੱਟ ਗਏ ਸੀ ਏਸ਼ੀਅਨ ਚੈਂਪੀਅਨਸ਼ਿਪ ਦੇ ਵਿੱਚ, ਬਟ ਮੇਰਾ ਹਜੇ ਤੱਕ ਹੈਗਾ, ਤਾਂ ਮੈਨੂੰ ਲੱਗਦਾ ਕਿ ਇਹ ਇੱਕ ਚੀਜ਼ ਹੈ ਜੋ ਮੈਂ ਕਾਫੀ ਖੁਸ਼ ਹੈ। ਤੇ ਇਹੀ ਹੈ ਕਿ ਉਹ ਵਰਲਡ ਰਿਕਾਰਡ ਮੈਂ ਹੀ ਤੋੜਾਂ ਕਿ ਹਜੇ ਤੱਕ ਹੋਰ ਤਾਂ ਕੋਈ ਨਾ ਤੋੜੇ ਉਹਨੂੰ।
ਜੀ। ਹੁਣ ਅੱਜ ਕੱਲ੍ਹ ਫਿਊਚਰ ਦੇ ਵਿੱਚ ਕਿਹੜੇ ਕੰਪੀਟੀਸ਼ਨ ਲੜਨ ਜਾ ਰਹੇ ਹੋ?
ਮੈਂ ਨਵੰਬਰ ਦੇ ਵਿੱਚ ਵਰਲਡ ਯੂਨੀਵਰਸਿਟੀ ਚੈਂਪੀਅਨਸ਼ਿਪ ਹੈ, ਤਾਂ ਮੈਂ ਉਹਦੇ 'ਚ ਪਾਰਟਿਸਿਪੇਟ ਕਰੂੰਗੀ।
ਹਾਂਜੀ,
ਉਸ ਤੋਂ ਬਾਅਦ ਨੈਸ਼ਨਲਸ ਹੈ, ਫਿਰ ਇੰਟਰਨੈਸ਼ਨਲਸ ਅਗਲੇ ਸਾਲ ਤੋਂ ਸ਼ੁਰੂ ਹੋ ਜਾਣਗੇ।
ਜਾਣੀ ਕਿ ਜਿਹੜਾ ਐਥਲੀਟ ਆ, ਚੱਲ ਸੋ ਚੱਲ ਰਹਿੰਦੀ ਹੈ।
ਹਾਂਜੀ, ਮੈਂ ਬਲਕਿ ਓਲੰਪਿਕਸ ਤੋਂ ਆ ਕੇ ਅਗਲੇ ਦਿਨ ਟ੍ਰੇਨਿੰਗ ਕਰ ਰਹੀ ਸੀ, ਕਿਉਂਕਿ ਮੈਨੂੰ ਤਿੰਨ ਚਾਰ ਦਿਨਾਂ ਬਾਅਦ ਇੱਕ ਕੰਪੀਟੀਸ਼ਨ ਖੇਲਣਾ ਸੀਗਾ।
ਅੱਛਾ, ਜਿਹੜੇ ਜਿਹੜੇ ਮੀਡੀਆ 'ਚ ਜਾਂ ਦੁਨੀਆਂਦਾਰੀ 'ਚ ਕੰਪੀਟੀਸ਼ਨ ਬਾਹਰ ਨਹੀਂ ਆਉਂਦੇ, ਐਥਲੀਟ ਲਗਾਤਾਰ ਖੇਡਦੇ ਰਹਿੰਦੇ ਆ।
ਤਾਂ ਹਾਂਜੀ, ਬਹੁਤ ਕੰਪੀਟੀਸ਼ਨਸ ਹੈ ਜਿਹੜੇ ਮੀਡੀਆ ਨੂੰ ਨਹੀਂ ਪਤਾ ਹੁੰਦਾ ਜਾਂ ਨਾਰਮਲੀ ਬੰਦਿਆਂ ਨੂੰ ਨਹੀਂ ਪਤਾ ਹੁੰਦਾ। ਉਹਨਾਂ ਨੂੰ ਸਿਰਫ ਵੱਡੇ ਕੰਪੀਟੀਸ਼ਨ ਜਿਵੇਂ ਗੇਮਸ ਹੋ ਗਈਆਂ, ਏਸ਼ੀਅਨ ਗੇਮਸ, ਕਾਮਨਵੈਲਥ ਗੇਮਸ, ਬਲਕਿ ਪ੍ਰੈਸ ਨੂੰ ਯੂਨੀਵਰਸਿਟੀ ਗੇਮਸ ਦਾ ਵੀ ਨਹੀਂ ਪਤਾ ਹੁੰਦਾ। ਤਾਂ ਉਹ ਇੱਕ ਚੀਜ਼ ਹੈ ਕਿ ਜਿਹੜੇ ਹਾਈਲਾਈਟ ਇਹ ਤਿੰਨ ਹੀ ਇਵੈਂਟਸ ਹੈ, ਓਲੰਪਿਕਸ ਹੋ ਗਈ, ਏਸ਼ੀਅਨ ਗੇਮਸ ਤੇ ਕਾਮਨਵੈਲਥ, ਸਿਰਫ ਇਹਨਾਂ ਤੇ ਜ਼ਿਆਦਾ ਹਾਈਲਾਈਟਸ ਹੁੰਦੀਆਂ, ਬਟ ਸਾਨੂੰ ਉਦੋਂ ਤੱਕ ਪਹੁੰਚਣ ਵਾਸਤੇ ਜਿਹੜੇ ਪਿੱਛੇ ਨੇ ਕੰਪੀਟੀਸ਼ਨਸ ਖੇਲਣੇ ਪੈਂਦੇ ਆ, ਤਾਂ ਉਹ ਬਹੁਤ ਇੰਪੋਰਟੈਂਟ ਹੁੰਦੇ ਸਾਡੇ ਲਈ।
ਤੁਸੀਂ ਕਿੰਨੇ ਸਾਲਾਂ ਦੇ ਸਫ਼ਰ 'ਚ ਓਲੰਪਿਕਸ 'ਚ ਪਹੁੰਚ ਗਏ ਹੋ? ਸ਼ੁਰੂਆਤ ਤੋਂ, ਬਿਲਕੁਲ ਸ਼ੁਰੂਆਤ ਤੋਂ, ਜਿਸ ਦਿਨ ਪਹਿਲੇ ਦਿਨ ਕਹਿੰਦੇ ਹੁੰਦੇ ਆ ਵੀ ਗੰਨ ਫੜੀ ਸੀ।
ਮੈਂ ਦੋ ਹਜ਼ਾਰ ਸੋਲਾਂ ਦੇ ਵਿੱਚ ਫਸਟ ਟਾਈਮ ਰਾਈਫਲ ਫੜੀ ਸੀ। ਉੱਥੋਂ ਲੈ ਕੇ ਕਿੱਥੋਂ ਪਹਿਲਾਂ ਕਿਸੇ ਹੋਰ ਦੇ ਵੈਪਨ ਤੋਂ, ਫਿਰ ਆਪਦੇ ਵੈਪਨ ਤੇ ਆ ਕੇ, ਤੇ ਦੋ ਹਜ਼ਾਰ ਚੌਵੀ ਦਾ ਓਲੰਪਿਕਸ, ਕਿਉਂਕਿ ਉਹ ਤਾਂ ਸੋਚਿਆ ਵੀ ਨਹੀਂ ਸੀਗਾ ਓਲੰਪਿਕਸ ਜਾਣਾ ਹੈ। ਓਲੰਪਿਕ ਮੈਨੂੰ ਲੱਗਦਾ ਮੇਰੇ ਦਿਮਾਗ 'ਚ ਆਇਆ ਸੀ ਦੋ ਹਜ਼ਾਰ ਬਾਈ ਦੇ ਵਿੱਚ, ਜਦੋਂ ਮੈਂ ਜੂਨੀਅਰ ਵਰਲਡ ਚੈਂਪੀਅਨਸ਼ਿਪ ਜਿੱਤੀ ਸੀ ਸੂਲ ਦੇ ਵਿੱਚ, ਤਾਂ ਉਦੋਂ ਮੇਰੇ ਫਸਟ ਟਾਈਮ ਦਿਮਾਗ 'ਚ ਆਇਆ ਸੀ ਕਿ ਅੱਛਾ, ਜਾ ਸਕਦੀ ਹੈ। ਤਾਂ ਉਸ ਤੋਂ ਪਹਿਲਾਂ ਤਾਂ ਹਾਂਜੀ, ਨਹੀਂ, ਪਹਿਲਾਂ ਤਾਂ ਕਦੇ ਹੈ ਹੀ ਨਹੀਂ ਸੀ ਨਾ ਓਲੰਪਿਕਸ ਦਾ।
ਨਹੀਂ, ਇਹ ਅੱਛਾ, ਸਟੈਪ ਬਾਈ ਸਟੈਪ ਸੋਚੇ ਗੋਲ।
ਇਹ ਸਿਰਫ ਆਏਂ ਸੀ ਕਿ ਠੀਕ ਹੈ, ਗੇਮ ਕਰਨੀ ਹੈ ਤੇ ਨੈਸ਼ਨਲ ਦੇਖਣਾ ਤੇ ਘੁੰਮਣਾ ਹੈ ਆਸੇ ਪਾਸੇ ਕਿ ਇੰਡੀਆ ਦੇ ਵਿੱਚ ਕਿੱਥੇ ਕਿੱਥੇ ਨੈਸ਼ਨਲਸ ਹੁੰਦੀਆਂ। ਫਿਰ ਹੋਇਆ ਇੰਟਰਨੈਸ਼ਨਲ ਜਾਣਾ ਹੈ। ਇੰਟਰਨੈਸ਼ਨਲ ਦੇ ਵਿੱਚ ਜਦੋਂ ਪਹਿਲਾ ਮੈਡਲ ਆਇਆ, ਉਸ ਤੋਂ ਬਾਅਦ ਲੱਗਿਆ ਕਿ ਓਕੇ, ਹੁਣ ਆਪਾਂ ਸੋਚ ਸਕਦੇ ਹਾਂ, ਤਾਂ ਉਹਦੇ ਵਾਸਤੇ ਕੰਮ ਕਰਨਾ ਸ਼ੁਰੂ ਕਰਨਾ ਚਾਹੀਦਾ ਹੈ। ਤਾਂ ਫਿਰ ਜੂਨੀਅਰ ਤੋਂ ਸੀਨੀਅਰ ਦੀ ਟੀਮ ਚ ਆਉਣਾ, ਉੱਥੇ ਮੈਡਲ ਲੈਣਾ, ਫਿਰ ਉਸ ਤੋਂ ਬਾਅਦ ਕੋਟਾ ਜਿੱਤਣਾ, ਉਹ ਹੌਲੀ ਹੌਲੀ ਚੀਜ਼ਾਂ ਸੀਗੀਆਂ ਜਿਹੜੀਆਂ ਉੱਥੇ ਤੱਕ ਪਹੁੰਚੀਆਂ।
ਹੂੰ ਹੂੰ ਸ- ਐਮ ਬੀ ਬੀ ਐਸ ਵਾਲਾ ਜਿਹੜਾ ਗੋਲ ਮਿੱਥ ਕੇ ਤੁਸੀਂ ਡਾਕਟਰ ਬਣਨ ਲੱਗ ਗਏ ਸੀ, ਉਹ ਅੰਦਰੋਂ ਨਿਕਲਣ ਨੂੰ ਕਿੰਨਾ ਚਿਰ ਲੱਗਿਆ?
ਪਹਿਲਾਂ ਤਾਂ ਮੈਨੂੰ ਬਹੁਤ ਔਖਾ ਲੱਗਦਾ ਸੀ ਕਿ ਨਹੀਂ, ਸ਼ੂਟਿੰਗ ਠੀਕ ਹੈ, ਬਟ ਮੈਨੂੰ ਲੱਗਦਾ ਜਿਸ ਦਿਨ ਛੱਡੀ ਹੈ ਉਸ ਦਿਨ ਮੈਨੂੰ ਐਂ ਲੱਗਿਆ ਕਿ ਨਹੀਂ, ਮੈਂ ਆਪਦੇ ਕੋਵਿਡ ਦੇ ਦੋ ਸਾਲ ਇਹਦੇ ਲਈ ਪੜ੍ਹੇ ਸੀ, ਕਿਉਂਕਿ ਉਸ ਤੋਂ ਪਹਿਲਾਂ ਤਾਂ ਐਂ ਸੀਗਾ ਕਿ ਨਹੀਂ, ਟੀਮ ਇੰਡੀਆ ਚ ਆਉਣਾ, ਮਤਲਬ ਕਿ ਟੌਪ ਥ੍ਰੀ ਚ ਆਉਣਾ, ਟੌਪ ਥ੍ਰੀ ਚ ਆਉਣਾ। ਬਟ ਫਿਰ ਕੋਵਿਡ ਆ ਗਿਆ, ਉਹਦੇ ਕਰਕੇ ਸਭ ਕੁਝ ਸ਼ਟ ਡਾਊਨ ਹੋ ਗਿਆ। ਤਾਂ ਉਹ ਦੋ ਸਾਲ ਜਦੋਂ ਸਾਰਿਆਂ ਨੇ ਇੰਜੋਏ ਕੀਤੇ ਆ ਤੇ ਮੈਂ ਪੜ੍ਹੇ ਆ, ਤਾਂ ਜਦੋਂ ਛੱਡਿਆ ਮੈਨੂੰ ਉਸ ਚੀਜ਼ ਦਾ ਰਿਗਰੈਟ ਹੋਇਆ ਕਿ ਯਾਰ ਮੈਂ ਪੜ੍ਹਿਆ ਸੀ ਉਦੋਂ, ਤਾਂ ਉਹ ਇੱਕ ਜਿਵੇਂ ਹਾਰਡ ਵਰਕ ਕੀਤਾ ਸੀ ਤੇ ਉਹ ਹੋ ਕੇ ਵੀ ਚਲਾ ਗਿਆ। ਉਹ ਇੱਕ ਚੀਜ਼ ਹੈਗੀ ਹੈ ਜਿਹੜੀ ਥੋੜ੍ਹਾ ਜਿਹਾ ਐਂ ਹੁੰਦਾ, ਹੁਣ ਜ਼ਿਆਦਾ ਫੀਲ ਹੁੰਦਾ, ਕਿਉਂਕਿ ਆ ਕੇ ਐਂ ਲੱਗਦਾ ਕਿ ਠੀਕ ਹੈ, ਤੁਸੀਂ ਹਾਈ ਪੁਆਇੰਟ ਤੱਕ ਪਹੁੰਚ ਗਏ ਹੋ, ਫਿਰ ਫਿਰ ਤੁਸੀਂ ਉੱਥੋਂ ਤੱਕ ਸ਼ੁਰੂ ਕਰਨਾ ਹੈ। ਤਾਂ ਬਟ ਕੋਈ ਐਂ ਤਾਂ ਹੈ ਨਹੀਂ ਹੈ ਕਿ ਕੋਈ ਕਨਕਲੂਜਨ ਨਿਕਲਿਆ ਹੈ ਕਿ ਹਾਂ, ਮੈਂ ਕੁਛ ਜ਼ਿਆਦਾ ਬੈਨੀਫੀਸ਼ੀਅਲੀ ਮੈਨੂੰ ਕੁਛ ਮਿਲਿਆ, ਤਾਂ ਇਸ ਪੁਆਇੰਟ ਤੇ ਆ ਕੇ ਥੋੜ੍ਹਾ ਜਿਹਾ ਉਵੇਂ ਲੱਗਦਾ।
ਹੁਣ ਵੀ ਉਹਨੇ ਪ੍ਰੋਸੈਸ ਵਿੱਚ ਦੀ ਘੁੰਮ ਕੇ ਜਾਣਾ ਹੈ।
ਹੁਣ ਫਿਰ ਸੇਮ ਪ੍ਰੋਸੈਸ ਹੈ ਓਲੰਪਿਕਸ ਤੱਕ ਜਾਣ ਲਈ, ਐਲ ਏ ਟਵੰਟੀ ਟਵੰਟੀ ਏਟ।
ਤੇ ਚਲੋ ਪਰਮਾਤਮਾ ਇਸ ਗੋਲ ਨੂੰ, ਇਸ ਆਸ ਨੂੰ ਬੂਰ ਪਾਵੇ।
ਹਾਂਜੀ, thank you so much.
ਤੁਸੀਂ ਟਾਈਮ ਦਿੱਤਾ, ਬਹੁਤ ਚੰਗਾ ਲੱਗਿਆ ਤੇ ਹਮੇਸ਼ਾ ਚੰਗਾ ਲੱਗਦਾ। ਤੁਸੀਂ ਸਾਡੇ ਫਰੀਦਕੋਟ ਦਾ ਮਾਣ ਹੋ, ਸਾਡੇ ਪੰਜਾਬ ਦਾ ਮਾਣ ਹੋ। ਟਾਈਮ ਦਿੱਤਾ, ਬਹੁਤ ਸ਼ੁਕਰੀਆ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।